ਕੀ ਗੱਲ ਹੋ ਗਈ? ਅੱਜ ਕਿਵੇਂ ਚੁੱਪ ਜੇ ਬੈਠੀ ਆ? ਅੱਗੇ ਤਾਂ ਜ਼ਬਾਨ ਤੇਰੀ ਖੜਦੀ ਨਹੀਂ ਹੁੰਦੀ।
ਤੁਹਾਨੂੰ ਦੱਸੇ ਦਾ ਕੀ ਫਾਇਦਾ, ਤੁਸੀਂ ਤਾਂ ਮੇਰ ਆਪਦੀ ਭੈਣ ਦੀ ਲੈਣੀ ਆ।
ਉਹ ਮੇਰ ਮੈਂ ਕਦ ਲੈਣਾ ਉਹਦੀ ਯਾਰ, ਹੁਣ ਕੀ ਹੋ ਗਿਆ?
ਲੈ, ਹੋਇਆ ਹੀ ਨਹੀਂ ਹੈਗਾ ਹਾਲੇ ਕੁਛ। ਆ ਫੈਕਟਰੀ 'ਚ ਲੱਗਣ ਨੂੰ ਫਿਰਦੀ ਐ, ਲੈ ਦੱਸ, ਬੇਇੱਜ਼ਤੀ ਕਰਾਊਗੀ ਆਪਣੀ ਹੁਣ।
ਯਾਰ ਇਹ ਚ ਬੇਇੱਜ਼ਤੀ ਕਿੱਥੋਂ ਆ? ਵਧੀਆ ਗੱਲ, ਆਪਦੇ ਪੈਰਾਂ ਤੇ ਸਟੈਂਡ ਹੋਣ ਨੂੰ ਫਿਰਦੀ ਆ ਅਗਲੀ। ਮਾੜੀ ਗੱਲ ਇਹ ਚ ਕੀ ਆ?
ਪੈਰਾਂ ਤੇ ਫਿਰ ਹੋਰ ਕੰਮ ਲੱਭ ਲੈ ਕੋਈ, ਆ ਫੈਕਟਰੀਆਂ 'ਚ ਸੋਹਣੀ ਲੱਗੂਗੀ ਧੱਕੇ ਖਾਂਦੀ ਇੱਥੇ?
ਮੈਂ ਹੈਰਾਨ ਆ ਤੇਰੇ ਤੋਂ ਜੱਸੀ, ਜਦੋਂ ਉਹਦੇ ਘਰ ਵਾਲਾ ਕੰਮ ਕਾਰ ਕੋਈ ਕਰਦਾ ਨਹੀਂ ਹੈਗਾ ਹੈ, ਜੇ ਆਪ ਆਪਦੇ ਪੈਰਾਂ ਤੇ ਖੜੀ ਹੋ ਜੂਗੀ, ਚਾਰ ਪੈਸੇ ਕਮਾ ਲੂਗੀ, ਆਪਦੇ ਘਰ ਨੂੰ ਜੋੜ ਲੂਗੀ, ਕੋਈ ਨੁਕਸਾਨ ਹੋ ਜੂਗਾ? ਕੱਲ ਨੂੰ ਜਵਾਕ ਜੱਲਾ ਹੋ ਜੂਗਾ, ਕਿਸੇ ਮੂਹਰੇ ਹੱਥ ਅੱਡਦੀ ਫਿਰੂਗੀ ਬਾਈ ਉਹ।
ਨਾ ਤੁਸੀਂ ਸਾਰਾ ਦਿਨ ਇੱਥੇ ਬੈੱਡਾਂ ਤੇ ਬੈਠੇ ਰਹਿੰਦੇ ਹੋ, ਤੁਸੀਂ ਕੋਈ ਕੰਮ ਨਹੀਂ ਕਰਦੇ ਹੈਗੇ। ਮੈਂ ਤਾਂ ਕਿਤੇ ਜਾਂਦੀ ਨਹੀਂ ਹੈਗੀ। ਉਹਨੂੰ ਕਿੱਧਰੇ ਪਤਾ ਨਹੀਂ ਅੱਗ ਲੱਗੀ ਫੈਕਟਰੀ 'ਚ ਲੱਗਣ ਦੀ, ਦੱਸ।
ਆਪਣੇ ਲਈ ਜ਼ਮੀਨ ਹੈਗੀ ਹੈ, ਠੀਕ ਹੈ,
ਜ਼ਮੀਨ ਤਾਂ ਫਿਰ ਉਹਨਾਂ ਕੋਲ ਵੀ ਹੈਗੀ ਹੈ ਨਾ।
ਇੰਨੀ ਨਹੀਂ ਨਾ ਹੈਗੀ ਜਿੰਨੀ ਆਪਣੇ ਕੋਲ ਹੈ ਵੀ ਆਪਣਾ ਗੁਜ਼ਾਰਾ ਵਧੀਆ ਹੋ ਜਾਂਦਾ।
ਚੰਗਾ,
ਉਹ ਹੱਥ ਅੱਡਦੀ ਫਿਰਦੀ ਹੈ, ਘਰ ਵਾਲਾ ਉਹਦਾ ਨਸ਼ੇੜੀ ਹੈ।
ਐਨੀ ਕੁ ਜ਼ਮੀਨ ਤਾਂ ਹੈਗੀ ਹੈ ਨਾ, ਟਾਈਮ ਪਾਸ ਹੋ ਹੀ ਜਾਂਦਾ ਉਹਨਾਂ ਦਾ।
ਜੱਸੀ, ਟਾਈਮ ਪਾਸ ਹੋਵੇ ਨਾ ਹੋਵੇ, ਗੱਲ ਪਤਾ ਕੀ ਹੁੰਦੀ ਹੈ? ਜਦੋਂ ਬੰਦਾ ਘਰੋਂ ਬਾਹਰ ਰਹਿੰਦਾ ਨਾ, ਦਿਮਾਗ ਉਹਦਾ ਕਿਸੇ ਹੋਰ ਪਾਸੇ ਉਹ ਹੋ ਜਾਂਦਾ, ਲੱਗ ਜਾਂਦਾ, ਠੀਕ ਹੈ। ਜਦੋਂ ਬੰਦਾ ਸਾਰਾ ਦਿਨ ਘਰੇ ਬੈਠਾ ਰਹਿੰਦਾ, ਜਨਾਨੀ ਬੰਦੇ ਨੂੰ ਦੇਖੀ ਜਾਂਦੀ, ਬੰਦਾ ਜਨਾਨੀ ਨੂੰ, ਉਹ ਇੱਕ ਦੇਖ ਦੇਖ ਕੇ ਚਿੜੀ ਜਾਂਦੇ ਨੇ, ਉਹ ਤੇ ਗੁੱਸਾ ਕਰੀ ਜਾਂਦਾ, ਉਹ ਤੇ ਗੁੱਸਾ ਕਰੀ ਜਾਂਦਾ। ਨਾਲੇ ਰਹਿੰਦਾ ਖੁੰਦਾ ਉਹਦੇ ਘਰ ਦਾ ਫਿਰ ਵੀ ਸ਼ਰਾਬੀ ਹੈ। ਜੇ ਦੂਰ ਰਹੂਗੀ ਅੱਖਾਂ ਤੋਂ, ਸ਼ਾਮ ਨੂੰ ਹੱਸ ਖੇਡ ਕੇ ਮਿਲਣਗੇ, ਕੋਈ ਫਰਕ ਪੈ ਜਾਂਦਾ ਚੀਜ਼ ਦਾ। ਨਾਲੇ ਕੰਮ ਕਰੂਗੀ ਜਦੋਂ, ਉਹਨੂੰ ਵੀ ਕੰਜਰ ਨੂੰ ਬੇਸ਼ਰਮੀ ਆਊਗੀ।
ਇੱਕ ਤਾਂ ਉਹ ਊਂ ਨੀ ਇੱਥੋਂ ਜਾਂਦੀ ਹੈਗੀ, ਦੇਖ ਹਨਾ, 10 ਦਿਨਾਂ ਬਾਅਦ ਆ ਜਾਂਦੀ ਹੈ ਉਰੇ, ਫਿਰ ਮਹੀਨਾ ਮਹੀਨਾ ਬੈਠੀ ਰਹਿੰਦੀ ਹੈਗੀ। ਹੁਣ ਫੈਕਟਰੀ 'ਚ ਲੱਗੂਗੀ ਨੇੜੇ ਤੇੜੇ ਕਹਿੰਦੀ ਹੈ, ਦੇਖ ਲੈ, ਫਿਰ ਉਰੇ ਆਇਆ ਕਰੂਗੀ ਸ਼ਾਮ ਨੂੰ। ਬਸ ਫਿਰ ਮੈਂ ਤਾਂ ਉਹਨਾਂ ਜੋਗੀ ਰਹਿ ਗਈ ਬਈ, ਮੰਮੀ ਜੋਗੀ ਰਹਿ ਗਈ, ਉਹਦੇ ਜੋਗੀ ਰਹਿ ਗਈ, ਉਹਨਾਂ ਨੂੰ ਰੋਟੀਆਂ ਲਾ ਲਾ ਖਵਾਈ ਜਾਊਂਗੀ ਬਸ। ਉਹ ਮੈਂ ਤਾਂ ਮੂਰੇ ਮੂਰੇ ਫਿਰਦੀ ਰਹੂੰਗੀ ਪਾਗਲਾਂ ਵਾਂਗੂ, ਨੌਕਰਾਣੀ ਆ ਬਈ ਮੈਂ ਤਾਂ।
ਨਾ ਤੇਰਾ ਚ ਕੀ ਨੁਕਸਾਨ ਆ ਫਿਰ ਬਾਈ ਜੇ ਉਰੇ ਆ ਜਾ ਕਰੂਗੀ ਉਹ? ਜੇ ਜੇ ਰਾਤ ਬਰਾਤ ਹਨੇਰਾ ਪੈਂਦਾ ਉਹਨੂੰ, ਉਰੇ ਰਹਿ ਜੂ, ਤਾਂ ਆਪਦਾ ਘਰ ਹੈ।
ਨੁਕਸਾਨ ਮੇਰਾ ਹੈ ਕੋਈ ਨਹੀਂ,
ਤੈਨੂੰ ਕੀ ਟੈਨਸ਼ਨ ਉਹਦੇ ਵਿੱਚ? ਤੈਨੂੰ ਕੀ ਚੱਕਰ ਹੈ?
ਮੈਨੂੰ ਕੋਈ ਚੱਕਰ ਨਹੀਂ ਹੈਗਾ, ਦਿਨ ਰਾਤ ਆਵੇ ਅਗਲੀ, ਪਰ ਆਪਾਂ ਤੋਂ ਕੰਮ ਨਹੀਂ ਹੁੰਦੇ ਹੈਗੇ, ਇੰਨੀ ਗੱਲ ਮੈਂ ਦੱਸਦੀ ਆ ਤੁਹਾਨੂੰ।
ਨਾ ਹੁਣ ਤੂੰ ਉਹਦੇ ਕੀ ਕੰਮ ਕਰਤੇ?
ਕੰਮ ਸਾਰੇ ਮੈਂ ਹੀ ਕਰਦੀ ਆ ਹੁਣ।
ਕਰਦੀ ਆ ਕੰਮ ਤੂੰ ਸਾਰੇ।
ਮੰਮੀ ਉਹਦੇ ਕੰਨ ਭਰੀ ਜਾਂਦੀ ਹੈ ਬੈਠੀ, ਉਹ ਮੇਰੇ ਸਿਰ ਤੇ ਆ ਚੜਦੀ ਹੈਗੀ। ਲੜ ਕੇ ਗਈ ਸੀ ਮੇਰੇ ਨਾਲ ਵੀ ਉਹ, ਕਹਿੰਦੀ ਤੂੰ ਕੰਮ ਨਹੀਂ ਕਰਦੀ ਹੈਗੀ ਨਾ, ਕੰਮ ਉਹ ਕਰਦੀ ਹੈ ਹੁਣ।
ਲੜੂ, ਪਰ ਜਿਹੇ ਜਿਹੇ ਤੇਰੇ ਕੰਮ ਨੇ ਲੱਛਣ ਨੇ, ਅਗਲੀ ਤਾਂ ਲੜੂਗੀ ਭਾਈ।
ਦੇਖ ਲੱਛਣ ਮੇਰੇ ਮਾੜੇ ਨੇ ਬਸ, ਹੁਣ ਦੱਸੇ ਤਾਂ ਫਾਇਦਾ ਹੀ ਨਹੀਂ ਕੋਈ, ਜਦੋਂ ਲੱਛਣ ਤਾਂ ਮੇਰੇ ਮਾੜੇ ਨੇ ਭਾਈ।
ਮੈਂ ਤਾਂ ਤੇਰਾ ਪਹਿਲੀ ਮੂੰਹ ਦੇਖ ਲਿਆ ਸੀਗਾ ਵੀ ਕੋਈ ਨਾ ਕੋਈ ਗੱਲ ਹੈਗੀ ਆ, ਜਿਹੜਾ ਤੂੰ ਕੋਈ ਨਾ ਕੋਈ ਸਿਆਪਾ ਪਾਏਂਗੀ ਤੂੰ। ਹੱਲ ਹੀ ਨਹੀਂ ਹੈਗਾ ਕੋਈ ਤੇਰਾ, ਜਬਰ ਜਬਰ ਬੋਲੀ ਜਾਨੀ ਹੈ, ਉਹ ਐਂ ਕਰਦੀ, ਉਹ ਐਂ ਕਰਦੀ ਹੈ। ਕੰਮ ਤੇ ਲੱਗੀ, ਨੁਕਸਾਨ ਕੀ ਉਹਦੇ ਵਿੱਚ? ਚਾਰ ਪੈਸਿਆਂ ਨੇ ਘਰ ਦਾ ਘਰ ਬੰਨ ਲੂਗੀ।
ਕੰਮ ਤੇ ਲੱਗ ਜੇ ਬਈ। ਹਾਂ ਫਿਰ ਘਰ ਆਪਦਾ ਬੰਨੂਗੀ, ਰੋਟੀਆਂ ਉਰੇ ਖਾਊਗੀ ਉਹ, ਘਰ ਤਾਂ ਆਪਦਾ ਬੰਨੂਗੀ ਨਾ।
ਹਾਂ, ਉਹ ਹਮੇਸ਼ਾ ਥੋੜੀ ਉਰੀ ਆਇਆ ਕਰੂ ਉਹ?
ਹਮੇਸ਼ਾ ਹੀ ਆਇਆ ਕਰੂਗੀ ਸ਼ਾਮ ਨੂੰ, ਦੇਖ ਲਿਓ ਤੁਸੀਂ।
ਹਮੇਸ਼ਾ ਆਇਆ ਕਰੂਗੀ। ਉਹਨੇ ਇਹ ਗੱਲ ਕਹੀ ਹੈ ਵੀ ਜਿੱਦਣ ਮੈਨੂੰ ਰਾਤ ਬਰਾਤ ਹੋਇਆ ਕਰੂ ਤਾਂ ਉਰੇ ਉਤਰ ਜਾ ਕਰੂੰ ਮੈਂ।
ਤਾਂ ਗਿਆ ਉਹਨੇ।
ਰਾਤ ਬਾਤ ਰੋਜ਼ ਰਾਤ ਕਿੱਥੇ ਜਾਇਆ ਕਰੂਗੀ? ਐਡੀ ਦੂਰ ਤਾਂ ਉਹਦੇ ਸਹੁਰੇ ਨੇਗੇ, ਬੱਸਾਂ ਵਾਂਗੂ ਜਾਂਦੀਆਂ ਨਹੀਂ ਹੈਗੀਆਂ ਉੱਧਰ। ਉਰੀ ਆਇਆ ਕਰੂਗੀ, ਆਪਣੇ ਕੋਲ ਹੀ ਆਊਗੀ, ਪੈਸੇ ਉੱਥੇ ਦਿਆ ਕਰੂਗੀ ਆਪਦੇ ਸਹੁਰੇ, ਖਾਇਆ ਪੀਆ ਉਰੇ ਕਰੂਗੀ। ਦੇਖ, ਘਰ ਮੈਂ ਆਪਦਾ ਖਵਾਵਾਂ ਉਹਨੂੰ।
ਤੇਰਾ ਘਰ?
ਲੈ ਕੇ ਮੇਰਾ ਘਰ ਨਹੀਂ ਹੈਗਾ?
ਤੇਰਾ ਘਰ ਕਿਵੇਂ ਹੋ ਗਿਆ? ਜਿੰਨਾ ਚਿਰ ਉਹਦਾ ਭਾਈ ਬੈਠਣ ਦਾ ਪਿਓ ਤੇ ਉਹਦੀ ਮਾਂ ਬੈਠੀ ਹੈ, ਉਹਦਾ ਵੀ ਘਰ ਉਨੀ ਹੈ, ਉਹਦਾ ਵੀ ਜ਼ਮੀਨ 'ਚ ਤੇ ਘਰ ਵਿੱਚ ਉਨੀ ਹਿੱਸਾ ਹੈ।
ਚੱਲ ਫਿਰ ਦੇ ਦੋ ਹਿੱਸਾ ਅਗਲੀ ਨੂੰ, ਦੇ ਦੋ ਬਈ।
ਹਾਂ, ਦੇ ਦੋ ਹਿੱਸਾ ਨਾਲੇ ਹੋਰ।
ਮੇਰਾ ਤਾਂ ਕੁਝ ਵੀ ਨਹੀਂ ਹੈਗਾ ਉਹਦਾ ਹਿੱਸਾ ਦੇ ਦੋ।
ਤੇਰਾ ਨਾ ਲਿਆ ਪਰ ਪਿੰਡ ਜਿਹੜਾ ਤੇਰਾ ਹਿੱਸਾ ਹੈ।
ਮੈਂ ਤਾਂ ਜਾਂਦੀ ਨਹੀਂ ਮੇਰੇ ਉੱਥੇ ਪੇਕੇ, ਮੈਂ ਕਦੋਂ ਜਾਂਦੀ ਆ?
ਜਾਂਦੀ ਨਹੀਂ ਹੈਗੀ। ਕੱਢੀ ਤਾਂ ਮਸਾਂ ਅਗਲਿਆਂ ਨੇ ਵੀ ਵਧੀਆ ਟਲੀ ਸਾਡੇ ਨੂੰ, ਜਾਂਦੀ ਨਹੀਂ ਹੈਗੀ ਤੂੰ।
ਬਸ ਫਿਰ ਮੈਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ, ਠੀਕ ਹੈ? ਮੈਂ ਤਾਂ ਆਪਦੇ ਪੇਕੇ ਜਾਂਦੀ ਹੈਗੀ ਹੁਣ। ਮੈਂ ਤਾਂ ਆਪਦੇ ਭਾਈ ਨੂੰ ਕਰਦੀ ਆ ਫੋਨ, ਜਦੋਂ ਆਹ ਲੱਛਣ ਨੇ ਤੁਹਾਡੇ।
ਤੁਸੀਂ ਹੱਦ ਕਰਦੀ ਆ ਤੂੰ।
ਤਲਾਕ ਦੇ ਦੇ ਮੈਨੂੰ ਤਾਂ।
ਲੈ ਹਾਂ, ਛੋਟੀ ਜਿਹੀ ਗੱਲ ਫਿਰ ਤਲਾਕ ਦੇ ਤੈਨੂੰ ਹੈ ਮੈਂ।
ਛੋਟੀ ਜਿਹੀ ਗੱਲ ਨਹੀਂ ਹੈਗੀ, ਬਹੁਤ ਵੱਡੀ ਗੱਲ ਹੈ ਮੇਰੇ ਵਾਸਤੇ ਇਹ। ਵੀ ਉਰੇ ਆਇਆ ਕਰੂਗੀ, ਘਰ ਮੇਰਾ ਖਾਊਗੀ, ਪੈਸੇ ਸਹੁਰੇ ਦਊਗੀ, ਆਪਦਾ ਘਰ ਬਣਾਊਗੀ ਅਗਲੀ।
ਵੱਡੀ ਗੱਲ।
ਮੇਰਾ ਤਾਂ ਕੁਝ ਵੀ ਨਹੀਂ ਹੋਣਾ ਨਾ। ਤੁਸੀਂ ਬੋਲੇ ਹੋਗੇ ਜਮਾ, ਪਤਾ ਨਹੀਂ ਕਈਆਂ ਹੀ ਗੱਲਾਂ ਕਰਦੇ ਹੋਗੇ, ਗੱਲੇ ਨਹੀਂ ਸੁਣਦੇ ਹੈਗੇ।
ਹੁਣ ਤੂੰ ਕੀ ਚਾਹਣੀ ਐ, ਕੀ ਕਰਾਂ ਮੈਂ ਫਿਰ ਉਹ ਦੱਸ ਦੇ, ਉਹ ਕਰ ਦੇਣਾ ਭਾਈ ਮੈਂ ਤਾਂ।
ਕਹਿ ਦੋ ਬਈ ਅਗਲੀ ਨੂੰ ਆਪਦੇ ਸਹੁਰੇ ਜਾਇਆ ਕਰ ਜਾਂ ਆਪਦਾ ਕਿਤੇ ਹੋਰ ਰਹਿ ਲਿਆ ਕਰ, ਫਿਰ ਇੰਤਜ਼ਾਮ ਕਰ ਲਿਆ ਆਪਦਾ ਰਹਿਣ ਦਾ ਕਿਤੇ ਹੋਰ। ਮੈਥੋਂ ਨੀ ਇਹਦੇ ਕੰਮ ਕਾਰ ਹੁੰਦੇ ਹੈਗੇ ਇੰਨੇ ਇੰਨੇ।
ਜੱਸੀ ਤੂੰ ਆਪ ਸੋਚ,
ਕੱਪੜੇ ਕੱਢ ਦਿੰਦੀ ਐ, ਇੰਨੇ ਇੰਨੇ ਧੋਣੇ ਪੈਂਦੇ ਨੇਗੇ। ਸਾਬਣਾਂ ਤਾਂ ਘਰੋਂ ਹੀ ਲੱਗਦੀਆਂ ਨੇ, ਉਹ ਤਾਂ ਨਹੀਂ ਬਾਹਰੋਂ ਲਿਆ ਕੇ ਦਿੰਦੀ ਅਗਲੀ।
ਉਹ ਫਿਰ ਮੇਰੀ ਭੈਣ ਆ, ਫਿਰ ਕੀ ਹੋ ਗਿਆ, ਬਗਾਨੀ ਥੋੜੀ ਆ ਕੋਈ ਵੀ ਗਵਾਂਢੀ ਨੇ ਭਾਈ ਆਪਣਾ ਘਰੋਂ ਖਾਈ ਜਾਂਦੇ ਨੇ ਆਪਣਾ ਘਰ ਤਾਂ ਤਾਂ ਹੈ।
ਚੱਕ ਚੱਕ ਕੇ ਮੰਮੀ ਇੰਨਾ ਕੁਛ ਫੜਾਉਂਦੀ ਐ ਉਹਨੂੰ, ਹਲੇ ਲੈ ਜਾਂਦੀ ਹੈਗੀ ਚੱਕ ਕੇ ਝੋਲਾ ਭਰ ਕੇ ਲੈ ਜਾਂਦੀ ਐ ਉਰੋਂ। ਸਾਰਾ ਘਰ ਖਵਾ ਦੋ ਉਹਨੂੰ, ਉਰੇ ਤਾਂ ਕੁਛ ਵੀ ਨਹੀਂ ਬਚਣਾ ਹੈਗਾ, ਦੱਸ।
ਤੂੰ ਵੀ ਹੱਦ ਕਰਦੀ ਆ। ਹੁਣ ਦੱਸ ਉਹਨੂੰ ਕਿਹੜੇ ਮੂੰਹ ਨਾਲ ਕਹੂੰਗਾ ਮੈਂ ਵੀ ਭਾਈ ਉਰੋਂ ਵਗ ਜਾ।
ਕਿਉਂ ਕਹਿ ਦੇ, ਘਰ 'ਚ ਲੜਾਈ ਹੁੰਦੀ ਹੈ ਬਈ ਸਾਡੇ ਤਾਂ। ਕਹਿ ਦੇ ਆਪਦਾ ਕਿਤੇ ਹੋਰ ਇੰਤਜ਼ਾਮ ਕਰ ਲੈ ਰਹਿਣ ਦਾ, ਜਿੱਥੇ ਆਪਦੀ ਸਹੇਲੀ ਕੋਲ ਰਹਿ ਜਾ ਕਰੀ, ਉੱਥੇ ਰਹਿ ਜਾ ਕਰੂਗੀ, ਆਪਦੇ ਉਧਰੋਂ ਸਹੁਰੇ ਵਗ ਜਾ ਕਰੂਗੀ ਬਸ।
ਆਹੋ, ਦੋ ਦੋ ਘਰ ਹੁੰਦੇ ਹੋਏ ਵੀ ਅਗਲੀ ਕਿਸੇ ਦੇ ਘਰੇ ਰਹੇ ਹੈ।
ਉਰੇ ਆਉਣ ਦੀ ਲੋੜ ਨਹੀਂ ਹੈਗੀ। ਮੈਨੂੰ ਨੀ ਠੇਕਾ ਲਿਆ ਹੈਗਾ ਫਿਰ ਉਹਦਾ।
ਬੜਾ ਸਿਆਪਾ ਛੜਿਆ
ਜਾਂ ਫਿਰ ਮੈਨੂੰ ਤਲਾਕ ਦੇ ਦੋ।
ਕਿ ਪਿੱਛੇ ਖੂਹ ਮੂਹਰੇ ਖਾਈ, ਕਿੱਧਰ ਜਾਵੇ ਬੰਦਾ। ਉਹ ਭੈਣਾ ਮੇਰੀ, ਉਹਨੂੰ ਐਡੀਆਂ ਐਡੀਆਂ ਗੱਲਾਂ ਕਹਿ ਕਿਵੇਂ ਦੂੰਗਾ ਮੈਂ? ਕਿਵੇਂ ਕਹਦਾ ਵੀ ਤੂੰ ਫੈਕਟਰੀ 'ਚ ਨਾ ਲੱਗ, ਤੂੰ ਉਰੋਂ ਸਾਡੇ ਘਰੋਂ ਜਾ, ਕਿਵੇਂ ਕਹਿ ਦੂੰਗਾ ਮੈਂ?
ਕੋਈ ਨਾ, ਆਪੇ ਪਤਾ ਲੱਗ ਜੂਗਾ ਹੌਲੀ ਹੌਲੀ, ਬੁਲਾਉਣ ਦੀ ਲੋੜ ਨਹੀਂ ਹੈਗੀ, ਆਪੇ ਆਉਣੋਂ ਹਟ ਜੂਗੀ।
ਫਿਰ ਮੇਰੀ ਮਾਂ ਤੇ ਭੈਣ ਤੇ ਹੀ ਕਹਿਣਗੀਆਂ ਨਾ ਵੀ ਆਪਦੀ ਜਨਾਨੀ ਦੇ ਪਿੱਛੇ ਲੱਗ ਕੇ ਮੈਨੂੰ ਆਹ ਚੀਜ਼ਾਂ ਕਹਿਣ ਲੱਗ ਗਿਆ।
ਹਾਂ, ਕਹੀ ਜਾਣਦੇ ਫਿਰ। ਤੁਸੀਂ ਉਹਦੇ ਨਾਲ ਜ਼ਿੰਦਗੀ ਕੱਟਣੀ ਹੈ ਕਿ ਮੇਰੇ ਨਾਲ ਜ਼ਿੰਦਗੀ ਕੱਟਣੀ ਹੈਗੀ?
ਉਹ ਵਰਤਣਾ ਤਾਂ ਉਹਨਾਂ ਨਾਲ ਵੀ ਆ ਮੈਂ,
ਵਰਤਣਾ ਉਹਨਾਂ ਨਾਲ ਹੈ, ਕਿੱਧਰ ਨਹੀਂ ਵਰਤਣਾ ਹੈਗਾ ਉਹਦੇ ਨਾਲ, ਦੱਸ।
ਕਿ ਤੂੰ ਨਹੀਂ ਆਪਦੇ ਪੇਕੇ ਨਾਲ ਵਰਤਦੀ ਹੈਗੀ, ਤੂੰ ਨਹੀਂ ਫੋਨ ਤੇ ਗੱਲਾਂ ਕਰਦੀ ਹੈਗੀ।
ਮੈਂ ਇੰਨਾ ਤਾਂ ਨਹੀਂ ਜਾਂਦੀ ਹੁਣ, ਉਹ ਤਾਂ ਉਰੀ ਪਿੱਪਲ ਲੱਗੂਗੀ ਰੋਜ਼ ਦੀ ਆ ਕੇ, ਜਦੋਂ ਕੇਰਾਂ ਵਿਆਹ ਤੇ ਹੀ ਦੱਸ। ਮੈਂ ਰੋਜ਼ ਤਾਂ ਨਹੀਂ ਉੱਥੇ ਔਖਾ ਕਰਦੀ ਜਾ ਕੇ ਉਹਨਾਂ ਨੂੰ।
ਔਖੀ ਨੂੰ ਪਤਾ ਨੀ ਤੈਨੂੰ ਇੱਥੇ ਕੀ ਕਰ ਲਿਆ, ਕੀ ਤੈਨੂੰ ਉਹਨੇ ਸਪੈਸ਼ਲ ਡਿਸ਼ ਬਣਾਉਣ ਨੂੰ ਕਹਤੀ ਵੀ ਮੇਰੇ ਲਈ ਦੀਦੀ ਆਹ ਬਣਾ ਦੇ, ਕੀ ਕਹਤਾ ਤੈਨੂੰ?
ਆਹੀ ਬਈ ਮਾੜੇ ਮਾੜੇ ਨਾਲ ਇੰਨਾ ਖਰਚਾ ਹੋ ਜਾਂਦਾ ਹੁੰਦਾ, ਊਂ ਹੀ ਲੱਗਦਾ।
ਕੋਈ ਨਾ, ਫਿਰ ਹੈਗੇ ਆ, ਬੈਠੇ ਅਸੀਂ ਕਮਾਉਣ ਵਾਲੇ।
ਫਿਰ ਦੇਈ ਜਾਓ ਚੱਕ ਚੱਕ ਕੇ, ਮੈਨੂੰ ਕੀ ਹੈਗਾ, ਫੜਾ ਦੇ ਸਾਰਾ ਘਰ ਫੜਾ ਦੇ, ਖਵਾਏਂਗਾ ਹੀ ਤੂੰ ਤਾਂ ਉਹਨੂੰ ਸਾਰਾ ਘਰ ਹੁਣ।
ਚੱਲ ਚੰਗਾ, ਹੁਣ ਮੂੰਹ ਨਾ ਬਣਾ, ਸਮਝ ਗਈ ਨਾ? ਕਰ ਲੂੰ ਗੱਲ ਮੈਂ ਭੈਣ ਨਾਲ ਆਪੀ, ਕਹਿ ਦੂੰਗਾ ਉਹਨੂੰ ਮੈਂ।
ਕਹਿਦੀ ਹਾਂ।
ਸਿਆਪਾ ਕਰ ਪਿਆ ਮੇਰੇ ਤਾਂ।
ਮਾਂ, ਦੇਖ ਲੈ, ਜਦੋਂ ਮੈਂ ਕੰਮ ਦੀ ਗੱਲ ਕਰੀ ਨਾ, ਕਿਵੇਂ ਟੰਗ ਫਸਾਉਂਦੀ ਦੀ ਵਿੱਚ। ਪਤਾ ਨਹੀਂ ਇਹਨੂੰ ਕੀ ਆਦਤ ਹੈਗੀ ਟੰਗਾਂ ਫਸਾਉਣ ਦੀ।
ਉਹੀ ਆ ਪੁੱਤ, ਮੱਚੀ ਪਈ ਆ ਉਹ ਤਾਂ। ਉਹਨੂੰ ਆਏਂ ਆ ਵੀ ਫਿਰ ਉਰੇ ਰਿਹਾ ਕਰੂਗੀ।
ਮੱਚਦੀ ਤਾਂ ਹੀ ਹੈਗੀ, ਲੱਗਦੀ ਤੇ ਮੇਰੇ ਤੇ ਹੀ ਹੈ ਵੀ ਉਰੇ ਆਉਂਦੀ ਹੈ ਇਹ। ਆਉਂਗੀ ਮੈਂ ਤਾਂ ਬਈ, ਮੈਂ ਕਿਉਂ ਛੱਡਾਂ, ਮੇਰਾ ਘਰ ਹੈਗਾ।
ਪੁੱਤ, ਤੈਨੂੰ ਕੌਣ ਰੋਕਦਾ? ਆਇਆ ਕਰੀਂ ਤੂੰ, ਜੀ ਸਦਕੇ ਆਈਂ, ਤੇਰਾ ਘਰ ਹੈ। ਨਾਲੇ ਹੁਣ ਕਰਕੇ ਤਾਂ ਖਾਣਾ ਹੀ ਹੈ, ਇਹ ਕਿਹੜਾ ਬੈਠੀ ਨੂੰ ਤੈਨੂੰ ਰੋਟੀ ਦੇ ਦੂਗੀ?
ਪਤਾ ਨਹੀਂ ਮੱਚੀ ਜੀ ਕਿੱਥੋਂ ਲਿਆਂਦੀ ਹੈ। ਤੁਹਾਨੂੰ ਵੀ ਇਹੀ ਮਿਲੀ ਸੀਗੀ, ਕੋਈ ਚੱਜ ਦੀ ਨਹੀਂ ਮਿਲੀ ਹੈਗੀ। ਮੈਂ ਤੇ ਇਹਦੀ ਉੱਦੀ ਬੁੱਥੀ ਦੇਖ ਲਈ ਜਿੱਦੇ ਦੇਖਣ ਗਏ ਸੀਗੇ ਵੀ ਕਿਹੜਾ ਕੱਟੂਗੀ ਇਹ। ਚੱਜ ਸੂਰ ਦੀ ਤਾਂ ਹੈ ਨਹੀਂਗੀ।
ਕੀ ਕਰੀਏ? ਕਰਮਾਂ 'ਚ ਪੁੱਤ ਆਪਣੇ ਲਿਖੀ ਹੋਈ ਸੀਗੀ, ਹੁਣ ਆਪਾਂ ਕਹਿ ਵੀ ਕੀ ਸਕਦੇ ਹਾਂ ਕਿਸੇ ਨੂੰ।
ਕਰਮਾਂ ਚ ਲਿਖੀ ਗੁੱਤਨੀ ਤਾਂ ਉਹਦੀ ਪੱਟਣ ਵਾਲੀ ਹੈ ਜਾ ਕੇ ਵਿਚੋਲਨ ਦੀ ਇਹਦੀ, ਜਿਹਨੇ ਆਪਣੇ ਪੱਲੇ ਪਾਈ ਹੈ ਇਹ।
ਹੁਣ ਵਿੱਚੋਂ ਚੱਲ ਚੁੱਪ ਕਰ ਜਾ ਤੂੰ, ਜੇ ਕਿਤੇ ਸੁਣ ਲਿਆ ਜਦੇ ਕਲੇਸ਼ ਪਾ ਲੈਂਦੀ ਹੈ, ਤੈਨੂੰ ਪਤਾ ਤਾਂ ਹੈ।
ਕਲੇਸ਼ ਤਾਂ ਮੈਂ ਉਹ ਬਿਨਾਂ ਸੁਣੇ ਵੀ ਪਾ ਲੈਂਦੀ ਐ। ਕਲੇਸ਼ ਤਾਂ ਸਿਰੇ ਦੀ ਕਲੇਸ਼ਾਂ ਤਾਂ ਹੈਗੀ ਹੈ। ਕਲੇਸ਼ ਕੀ ਪਾਊਗੀ ਉਹ। ਪ੍ਰੀਤ ਬਾਈ, ਮੈਂ ਤੈਨੂੰ ਐ ਕਹਿੰਦਾ ਸੀਗਾ ਵੀ ਜੇ ਤੂੰ ਫੈਕਟਰੀ ਦਾ ਕੰਮ ਜਾਂ ਕੈਂਸਲ ਕਰ ਦੇ ਤਾਂ ਵਧੀਆ ਹੋਊਗਾ।
ਕੀ ਹੋ ਗਿਆ ਬਈ ਹੁਣ? ਹੁਣ ਤੇਰੇ ਕੰਨ ਭਰਤੇ ਹੋਣੇ ਉਹਨੇ, ਤੂੰ ਲੱਗ ਜਾ ਉਹਦੇ ਪਿੱਛੇ।
ਬਈ ਫਿਰ ਮੈਂ ਕਰਾਂ ਵੀ ਕੀ? ਕਿਹਦੀ ਸੁਣਾ, ਕਿਹਦੀ ਨਾ ਸੁਣਾ?
ਕਰਨਾ ਕਿਉਂ ਨਹੀਂ ਬਈ? ਜੇ ਤੂੰ ਉਹਨੂੰ ਕੁਛ ਕਹੇਗਾ ਫੇਰ ਇਹ ਹੋਊਗੀ, ਉਹ ਸੁਧਰੂਗੀ। ਉਹ ਤਾਂ ਸ਼ੈ ਮਿਲ ਰਹੀ ਹੈ, ਤੂੰ ਕੁਛ ਕਹਿੰਦਾ ਨਹੀਂ ਉਹਨੂੰ।
ਉਹ ਮੈਂ ਤਾਂ ਬਥੇਰਾ ਪਿੱਟ ਕੇ ਆਇਆ, ਜਦੋਂ ਅਗਲੀ ਕਹਿੰਦੀ ਆ ਮੈਂ ਤਾਂ ਝੋਲਾ ਚੱਕ ਕੇ ਚੱਲੀ ਪੇਕੇ, ਫਿਰ ਝੁਕਣਾ ਪੈਂਦਾ ਆਪਦੇ ਆਪ ਨੂੰ।
ਫਿਰ ਵਗ ਜਾਂਦੀ ਜੇ ਜਾਂਦੀ ਹੈ ਬਈ, ਕੀ ਕਰਾਉਣਾ ਇਹ ਜੀ ਤੋਂ।
ਹੁਣ ਬਈ ਮੈਂ ਤੈਨੂੰ ਕਹਿੰਦਾ ਤਾਂ ਸੋਹਣਾ ਨਹੀਂ ਲੱਗਦਾ ਹੈਗਾ, ਉਹੀ ਗੱਲ ਹੈ। ਤੂੰ ਤਾਂ ਆਪਦੇ ਘਰੋਂ ਬਾਹਰ ਹੋਈ ਹੋਂ ਆ, ਮੇਰਾ ਘਰ ਵੀ ਇੱਧਰੋਂ ਪੱਟਿਆ ਜਾਂਦਾ। ਮੈਂ ਵੀ ਕੀ ਕਰਾਂ, ਮਜਬੂਰ ਆ ਮੈਂ। ਉਹ ਕਹਿੰਦੀ ਜੇ ਫੈਕਟਰੀ 'ਚ ਲੱਗੂਗੀ ਲੋਕ ਕੀ ਕਹਿਣਗੇ ਵੀ ਹਾਂ ਜੀ ਹਾਂ, ਇਹਨਾਂ ਦੀ ਕੁੜੀ ਫੈਕਟਰੀ 'ਚ ਲੱਗੀ ਹੋਈ ਹੈ, ਉੱਥੇ ਕੰਮ ਕਰਦੀ ਹੈ।
ਜਾਂ ਤਾਂ ਉਹਨੂੰ ਬਈ ਐ ਕਹਿ ਦੇ ਵੀ ਐ ਕਰ, ਮਹੀਨੇ ਦਾ ਇਹਨੂੰ 10-15 ਹਜ਼ਾਰ ਰੁਪਏ ਦੇ ਦਿਆ ਕਰ, ਕਿਤੇ ਨਹੀਂ ਜਾਂਦੀ, ਮੈਂ ਤਾਂ ਜਮਾ ਘਰੇ ਬਹਿ ਜਾਊਂਗੀ।
ਉਹ ਤਾਂ ਗੱਲ ਤੇਰੀ ਠੀਕ ਹੈ, ਕਰਾਂ ਮੈਂ ਕੀ?
ਪਤਾ ਨਹੀਂ ਇਹਨੂੰ ਮੇਰੇ ਤੋਂ ਕਾਹਦੀ ਤਕਲੀਫ ਹੈਗੀ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਉਹ ਬਿਨਾਂ ਗੱਲੋਂ ਮੇਰੇ ਤੇ ਲੱਗੀ ਜਾਂਦੀ ਹੈ। ਮੈਨੂੰ ਘਰ 'ਚ ਦੇਖ ਕੇ ਨਹੀਂ ਰਾਜੀ ਹੈਗੀ ਇਹ। ਸਿੱਧਾ ਕਹਿ ਦੋ ਬਈ ਮੈਂ ਨਹੀਂ ਆਉਂਦੀ ਘਰੇ।
ਇਹ ਤਾਂ ਉਦੋਂ ਦੀ ਉਹ ਐਂ ਤਾਂ ਕਹਿੰਦੀ ਆਪਦੀ ਅੰਚ ਤਾਂ ਇਹ ਮੇਰੇ ਤਾਂ ਬਥੇਰੀ ਕੰਨਾਂ ਸਿੰਘ ਗੱਲ ਕੱਢੀ ਆ। ਉਹ ਤਾਂ ਮੈਂ ਜਿਹੜੀ ਗੱਲ ਪੀ ਜਾਂਦਾ ਵੀ ਕਾਹਨੂੰ ਤੁਹਾਡੇ ਤੱਕ ਲੈ ਕੇ ਆਵਾਂ। ਅੱਗੇ ਹੁਣ 10 ਦਿਨ ਰਹਿਣ ਆ ਗਈ ਇਹ। ਅੱਗੇ ਉਹ ਤਾਂ ਘਰੇ ਕੁਛ ਨਹੀਂ ਕਹਿੰਦਾ ਸੀਗਾ, ਇਹ ਤਾਂ ਆਪ ਨੂੰ ਤੰਗ ਕਰਦੀ ਹੋਊਗੀ, ਇਹੋ ਜਿਹੀਆਂ ਗੱਲਾਂ ਕਰਦੀ ਆ ਮੇਰੇ ਲਵੇ।
ਦੇਖ ਲੈ ਮਾਂ,
ਉਹ ਤਾਂ ਪਤਾ ਹੀ ਹੈ ਮੈਨੂੰ।
ਇਹੋ ਜਿਹੀ ਆ। ਉਹਨੇ ਕਿਹੜੇ ਮਾੜੇ ਕਰਮ ਕਰੇ ਸੀ ਆਪਾਂ ਜਿਹੜੀ ਪੱਲੇ ਪੈ ਗਈ ਇਹ।
ਇਹਦੀ ਪਿੱਠ ਪਿੱਛੇ ਵੀ ਮੈਨੂੰ ਬਥੇਰੇ ਮਿਹਣੇ ਦਿੰਦੀ ਹੈ।
ਉਹ ਬਥੇਰੀਆਂ ਤੇਰੀਆਂ ਮਾਂ ਬੁਰਾਈਆਂ ਕਰਦੀ ਮੇਰੇ ਕੋਲੇ। ਮੈਂ ਤੈਨੂੰ ਕਦੇ ਦੱਸੀ ਨਹੀਂ ਹੈਗਾ ਜਾਣ ਕੇ ਵੀ ਇਸ ਦਾ ਪਹਿਲੀ ਦੁਖੀ ਸਾਡੀ ਕੁੜੀ ਭਾਈ ਘਰੇ ਆਈ ਬੈਠੀ ਹੈ, ਪ੍ਰਾਹੁਣਾ ਸਾਡਾ ਨਹੀਂ ਕੰਮ ਦਾ ਹੈਗਾ, ਨਸ਼ੇੜੀ ਟੱਕਰ ਗਿਆ, ਅਸੀਂ ਤਾਂ ਪਹਿਲੀ ਦੁਖੀਆਂ ਨੇ ਜ਼ਿਆਦੇ। ਉਹ ਤੋਂ ਚੀਜ਼ ਦਾ ਨਜਾਇਜ਼ ਫਾਇਦਾ ਚੱਕੀ ਜਾਂਦੀ ਹੈ।
ਚੱਕ ਕੇ ਉਧਰੋਂ ਆਪਦੇ ਭਰਾ ਨੂੰ ਫੋਨ ਕਰ ਦਿੰਦੀ ਹੈ। ਇਹੋ ਜਿਹੇ ਤੇ ਘਰ ਦੇ ਨੇ ਜਿਹੜੇ ਇਹਨੂੰ ਸਮਝਾਉਣ ਦੀ ਥਾਂ ਤੇ ਕਹਿੰਦੇ ਨੇ ਹਾਂ ਅਸੀਂ ਤੈਨੂੰ ਲੈ ਜਾਂਦੇ ਆ। ਸਮਝਾਉਣਾ ਤਾਂ ਕੀਤੀ ਗਾ ਉਹਨੂੰ।
ਬੇਲੀ ਨੇ, ਬੇਲੀ ਨੇ ਕੰਜਰ ਉਹ ਤਾਂ ਜੇ ਜੀ ਕੋਕੋ ਦੇ ਕੋਕੋ ਦੇ ਬੱਚੇ, ਜਦੋਂ ਜੜੀ ਮਾੜੀ ਹੋਵੇ ਨਾ ਬੰਦੇ ਦੀ, ਟਾਹਣੀਆਂ ਪੱਤੀ ਫਿਰ ਉਹੋ ਜਿਹੇ ਹੁੰਦੇ ਹੁੰਦੇ ਨੇ।
ਬੇਲੇ ਹੀ ਨੇ, ਹੋਰ ਕੀ ਹੈ।
ਇਹ ਤਾਂ ਪਰਿਵਾਰ ਪਿੱਛੋਂ ਉਹ ਹੋਵੇ ਉਹੋ ਜਿਹੇ ਆਪ ਨਹੀਂ ਫਿਰ ਸੰਸਕਾਰੀ ਪਰਿਵਾਰ ਥੋੜੀ ਅੱਜ ਧੀ ਨੂੰ ਇਹ ਸੰਸਕਾਰ ਦਿੰਦਾ ਹੁੰਦਾ।
ਜਾਂ ਜੇ ਮਾਂ ਪਿਓ ਨੂੰ ਹੋ ਜੀ ਆਪ ਆ ਇਹ।
ਪਤਾ ਨਹੀਂ ਇਹੀ ਜੀ ਆਪਣੇ ਪੱਲੀ ਪੈਣੀ ਸੀਗੀ।
ਚੱਲ ਬਾਵੇ, ਤੂੰ ਨਾ ਉਹ ਇਹਦੇ ਪਿੱਛੇ ਲੜ ਉਹਦੇ ਨਾਲ, ਤੈਂ ਤਾਂ ਉਹਦੇ ਨਾਲ ਹੁਣ ਟਾਈਮ ਕੱਟਣਾ ਪੁੱਤ, ਇਹਦੀ ਤਾਂ ਜ਼ਿੰਦਗੀ ਜਿਹੋ ਜਿਹੀ ਹੈਗੀ ਆ ਹੈਗੀ ਆ।
ਮਾਂ, ਲੜਦਾ ਨਹੀਂ ਹੈਗਾ ਮੈਂ, ਉਹਦੇ ਵਿੱਚ ਥੋੜੀ ਥੋੜੀ ਨਾਲ ਕਲੇਸ਼ ਕਰੂੰਗਾ। ਬਸ ਮੈਂ ਤਾਂ ਆਹੀ ਗੱਲ ਕਹਿਣ ਆਇਆ ਸੀਗਾ ਵੀ ਬਈ ਤੂੰ ਫੈਕਟਰੀ 'ਚ ਨਾ ਲੱਗ, ਚੱਲ ਜੇ ਤੇਰੀ ਜਿੱਦ ਆ ਤਾਂ ਲੱਗਣਾ ਤਾਂ ਬਈ ਫਿਰ।
ਜਿੱਦ ਨਹੀਂ ਹੈਗੀ ਬਾਈ, ਮੇਰੀ ਮਜਬੂਰੀ ਹੈ।
ਉਹ ਤਾਂ ਠੀਕ ਆ ਬਾਈ, ਮੈਨੂੰ ਪਤਾ ਤੇਰੀ ਮਜਬੂਰੀ ਹੈ।
ਤਾਂ ਫਿਰ ਕੀ?
ਤਾਂ ਫਿਰ ਬਈ ਉਹਨੇ ਐਂ ਕਿਹਾ ਵੀ ਜਾਂ ਤਾਂ ਉਹਦੇ ਪਿੰਡੀ ਜਾਇਆ ਕਰੇ, ਵੀ ਜਾਂ ਉਹਦੀ ਸਹੇਲੀ ਦੇ ਘਰ ਰਾਤ ਕੱਟ ਲਿਆ ਕਰੇ, ਵੀ ਉਰੇ ਨਾ ਆਵੇ ਰਾਤ ਨੂੰ।
ਤੂੰ ਉਹਦੀ ਗੱਲ ਮੰਨ ਵੀ ਲਈ ਬਈ ਇਹ ਬੜਾ ਫਿਰ ਤੂੰ ਚੌੜਾ ਹੋ ਕੇ ਮੈਨੂੰ ਕਹੀ ਜਾਂਦਾ।
ਬਾਈ ਮੈਂ ਕਰਦਾ ਵੀ ਕੀ, ਮੈਂ ਤੈਨੂੰ ਜਵਾਬ ਦਿੱਤਾ ਸੀਗਾ ਵੀ ਉਹਦਾ ਘਰ ਹੈ।
ਚੱਲ ਕੋਈ ਨਾ ਬਾਈ।
ਜਦੋਂ ਇਹਦੇ ਮਾਂ ਪਿਓ ਹੈਗਾ ਜਿਉਂਦਾ ਉਰੇ, ਉਹ ਉਰੀ ਆਊਗੀ, ਹੋਰ ਕਿੱਥੇ ਜਾਊਗੀ?
ਭਰਾ ਕਹਿੰਦੇ ਹੁੰਦੇ ਨੇ ਵਿਆਹ ਤੋਂ ਪਹਿਲਾਂ ਹੀ ਹੁੰਦੇ ਹੁੰਦੇ ਨੇ, ਵਿਆਹ ਤੋਂ ਬਾਅਦ ਤਾਂ ਉਹ ਆਪਦੇ ਘਰ ਵਾਲਿਆਂ ਦੀ ਹੁੰਦੇ ਨੇ। ਮੈਂ ਤਾਂ ਤੇਰਾ ਆਪਦਾ ਖੂਨ ਕੁਛ ਲੱਗੀ ਨਹੀਂ ਤੇਰਾ। ਕੋਈ ਗੱਲ ਨਹੀਂ, ਜੇ ਨਹੀਂ ਬਈ ਮੈਨੂੰ ਆਪਦੇ ਘਰੇ ਬਾੜਦੇ ਹੈਗੇ, ਮੈਂ ਤਾਂ ਆਪਦਾ ਗੁਜ਼ਾਰਾ ਕਰਨੀ ਹੈ, ਮੈਂ ਤਾਂ ਲੱਗੂੰਗੀ ਕੰਮ ਤੇ। ਮੈਂ ਤਾਂ ਆਪਦੀ ਸਹੇਲੀ ਦੇ ਘਰੇ ਰਹਿ ਕੇ ਮੁੜ ਜਾ ਕਰੂ, ਤੁਹਾਡੇ ਘਰੇ ਤਾਂ ਮੈਂ ਪੈਰ ਨਹੀਂ ਪਾਉਂਦੀ ਹੈਗੀ। ਪੱਥਰ ਤੇ ਲਕੀਰ ਹੈ ਵੀ ਮੇਰੀ।
ਬਾਈ ਇਹ ਗੱਲ ਮੈਂ ਥੋੜੀ ਕਹਿ ਰਿਹਾ, ਮੇਰਾ ਤਾਂ ਜੀ ਕਰਦਾ ਮੇਰੀ ਭੈਣ ਮੇਰੇ ਘਰੇ ਆਵੇ, ਆਪਾਂ ਇੱਕ ਦੂਜੇ ਨਾਲ ਭੈਣ ਭਰਾ ਵਰਤੀਏ।
ਨਾ ਪੁੱਤ।
ਕੋਈ ਨਾ ਬਈ, ਜਦੋਂ ਅਗਲੀ ਨਹੀਂ ਵਰਤ ਕੇ ਰਾਜੀ ਹੈਗੀ, ਮੈਂ ਅਗਲੀ ਨਾਲ ਉਹੀ ਉੱਪਰੋਂ ਵਰਤੀ ਆ ਮੈਂ, ਜਦੋਂ ਆਪ ਤਾਂ ਅਗਲੀ ਬੁਲਾ ਕੇ ਨਹੀਂ ਰਾਜੀ ਮੈਨੂੰ।
ਕੀ ਕਰੀਏ, ਮੈਂ ਤਾਂ ਫਸ ਗਿਆ ਬਾਈ।
ਜੇ ਬਾਲੀ ਉਹਨੂੰ ਦਿੱਕਤ ਹੈਗੀ ਮੇਰੇ ਤੇ, ਮੇਰੇ ਮੂੰਹ ਤੇ ਆ ਕੇ ਕਹਦੇ ਵੀ ਨਾ ਆਇਆ ਕਰ ਸਾਡੇ ਘਰੇ, ਨਹੀਂ ਆਉਂਦੀ ਹੈਗੀ ਮੈਂ। ਮੈਂ ਤਾਂ ਹੁਣ ਪੈਰ ਵੀ ਨਹੀਂ ਧਰਦੀ ਹੈਗੀ, ਮੈਂ ਤਾਂ ਉੱਥੋਂ ਹੀ ਮੁੜ ਜਾ ਕਰੂੰਗੀ।
ਮੂੰਹ ਤੇ ਪੁੱਤ ਕੀ ਕਹਿਣਾ ਹੁਣ, ਤੇਰੇ ਸਾਹਮਣੇ ਇਹਨੂੰ ਬਾਵੇ ਨੂੰ ਕਹਿ ਕੇ ਤਾਂ ਭੇਜਤਾ ਵੀ ਇਹ ਮਾੜਾ ਬਣ ਜਵੇ, ਕਹਿ ਦੇਵੇ।
ਹਾਂ, ਗੱਲ ਤਾਂ ਮਾਂ ਫਿਰ ਆਪਦੇ ਦੀ ਹੈ, ਇਹ ਤਾਂ ਮੇਰਾ ਆਪਦਾ ਹੈ, ਇਹ ਤਾਂ ਉਹਨੂੰ ਗੁੱਤ ਨਹੀਂ ਫੜ ਕੇ ਉਹਨੂੰ ਕੱਢ ਵੀ ਸਕਦਾ ਹੈ ਵੀ ਮੇਰੀ ਭੈਣ ਨੂੰ ਇਹ ਕਿਉਂ ਕਹਿਨੀ ਆ।
ਬਾਈ ਕੀ ਕਰਾਂ, ਅਗਲੀ ਕਹਿੰਦੀ ਆ ਤਲਾਕ ਦਿੰਨੀ ਆ, ਮੈਂ ਆਪਦੇ ਘਰੇ ਜਾਨੀ ਆ, ਮੇਰਾ ਘਰ ਵੀ ਤੇਰੇ ਕਰਕੇ ਪੱਟਿਆ ਜਾਂਦਾ, ਮੈਂ ਫਿਰ ਕਿੱਧਰ ਜਾਵਾਂ, ਮੇਰਾ ਕੀ ਕਸੂਰ ਉਹਦੇ ਵਿੱਚ?
ਕੋਈ ਨਾ ਬਾਈ, ਤੂੰ ਆਪਦਾ ਘਰ ਨਾ ਖਰਾਬ ਕਰ, ਤੂੰ ਆਪਦਾ ਘਰ ਬਚਾ ਲੈ, ਮੇਰੇ ਪਿੱਛੇ ਘਰ ਖਰਾਬ ਕਰਨ ਦੀ ਲੋੜ ਨਹੀਂ। ਮੈਂ ਤਾਂ ਔਖੀ ਸੌਖੀ ਕੱਟ ਲੂੰਗੀ, ਕੋਈ ਨਾ, ਮੈਂ ਤਾਂ ਆਉਂਦੀ ਨਹੀਂ ਤੁਹਾਡੇ ਘਰੇ। ਮੈਂ ਕਿਉਂ ਕਿਸੇ ਦੇ ਉੱਪਰ ਡਿੱਗਾ ਬਾਈ, ਜਦੋਂ ਮੇਰਾ ਭਾਈ ਇਹ ਮੁੱਖ ਮੋੜ ਗਿਆ ਮੇਰੇ ਤੋਂ, ਮੇਰੀ ਅਗਲੀ ਕੀ ਲੱਗੀ ਬਗਾਨੀ।
ਲੈ ਪੁੱਤ, ਘਰੇ ਕਾਤੇ ਨਹੀਂ ਆਉਣਾ, ਮਾਂ ਦਾ ਢਿੱਡ ਤਾਂ ਮੱਚਦਾ ਹੀ ਹੁੰਦਾ ਹੈ। ਮੇਰੇ ਕੋਲ ਤਾਂ ਆ ਜਿਆ ਕਰੀ।
ਕੋਈ ਨਾ ਮਾਂ, ਤੂੰ ਵੀ ਉਰੇ ਰਹਿਣਾ ਹੈਗਾ, ਤੂੰ ਵੀ ਜ਼ਿਆਦਾ ਬੋਲਿਆ ਨਾ ਕਰ। ਕੋਈ ਗੱਲ ਨਹੀਂ, ਮੇਰੇ ਪਿੱਛੇ ਲੜਨ ਦੀ ਲੋੜ ਨਹੀਂ ਹੈਗੀ ਕਿਸੇ ਨਾਲ।
ਬਾਈ ਤੂੰ ਮੇਰੀ ਗੱਲ ਦਾ ਨਾ ਗਲਤ ਮਤਲਬ ਨਾ ਕੱਢ, ਮੈਂ ਆਪਦੇ ਦਿਲੋਂ ਥੋੜੀ ਖੁਸ਼ ਹੋ ਕੇ ਕਹਿ ਰਿਹਾ ਤੈਨੂੰ ਇਹ ਗੱਲ ਵੀ ਸਾਡੇ ਘਰੇ ਨਾ।
ਕਹਿਣ ਤਾਂ ਆਇਆ ਤੂੰ ਬਈ ਉਹਦੇ ਪਿੱਛੇ ਲੱਗ ਕੇ ਉਹਨੂੰ ਖੜਕਾ ਵੀ ਤਾਂ ਸਕਦਾ ਤੂੰ ਉੱਥੇ। ਜੇ ਤੂੰ ਮੈਨੂੰ ਪਿਆਰ ਕਰਦਾ ਹੁੰਦਾ ਸੱਚੇ ਦਿਲੋਂ ਨਾ ਵੀ ਮੇਰੀ ਭੈਣ ਹੈ, ਮੇਰਾ ਖੂਨ ਹੈ, ਤਾਂ ਮੇਰੇ ਪਿੱਛੇ ਨਾ ਲੜਦਾ ਵੀ, ਉਹਨੂੰ ਕਹਿੰਦਾ ਜਿੱਧਰ ਜਾਣਾ ਵਗ ਜਾ। ਤੁਸੀਂ ਬਈ ਆਪਦੇ ਘਰ ਬਚਾ ਲਓ, ਕੋਈ ਚੱਕਰ ਨਹੀਂ, ਮੈਂ ਤਾਂ ਜਿਉਂਦੀ ਜੀਵਾਂ ਮਰਾਂ ਕੁਛ ਮਰਜ਼ੀ ਕਰਾਂ।
ਪੁੱਤ ਹੈ ਤਾਂ ਇਹੀ ਗੱਲ ਆ, ਉਹਦੇ ਪਿੱਛੇ ਤਾਂ ਲੱਗਿਆ ਹੋਇਆ।
ਹਾਂ
ਜਦ ਵੀ ਕਦੇ ਤੇਰਾ ਫੋਨ ਆ ਜਾਊਗਾ, ਇਹ ਵੀ ਉਹੀ ਗੱਲਾਂ ਕਰੂ, ਪ੍ਰੀਤ ਤੇ ਤੋਂ ਕੁਛ ਮੰਗਦੀ ਆ, ਵੀ ਧੀਆਂ ਕੁਛ ਮੰਗਣ ਨੂੰ ਫੋਨ ਕਰਦੀ ਹੁੰਦੀਆਂ ਨੇ, ਦੁੱਖ ਸੁੱਖ ਕਰੇ ਨਹੀਂ ਸਕਦੀਆਂ।
ਮਾਂ, ਧੀਆਂ ਦਾ ਨਾ ਘਰ ਪਹਿਲਾਂ ਹੁੰਦਾ ਹੈ।
ਕਹਿੰਦਾ ਫੋਨ ਤੇ ਗੱਲ ਕਰਨੀ ਹੁੰਦੀ ਹੈ ਤੇ ਚੋਰੀ ਕਰਿਆ ਕਰ, ਸਾਹਮਣੇ ਨਾ ਕਰਿਆ ਕਰ, ਮੇਰੇ ਨਾਲ ਲੜਦੀ ਆ। ਦੱਸ ਮੇਰਾ ਇੰਨਾ ਵੀ ਹੱਕ ਨਹੀਂ ਵੀ ਮੈਂ ਆਪਣੀ ਕੁੜੀ ਨਾਲ ਵੀ ਨਾ ਗੱਲ ਕਰਾਂ?
ਮੈਂ ਕਹੀ ਤਾਂ ਜਾਂਦੀ ਆ, ਧੀਆਂ ਦਾ ਘਰ ਉਦੋਂ ਹੁੰਦਾ ਜਦੋਂ ਤੱਕ ਉਹ ਕੁਵਾਰੀਆਂ ਹੁੰਦੀਆਂ ਨੇ। ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨੇ ਨਾ, ਉਦੋਂ ਉਹਨਾਂ ਦਾ ਪੇਕੇ ਘਰ 'ਚ ਕੁਛ ਨਹੀਂ ਹੁੰਦਾ। ਉਹ ਤਾਂ ਕਹਿੰਦੇ ਹੁੰਦੇ ਫਿਰ ਭਾਈ ਵੀ ਨਹੀਂ ਆਪਦੇ ਰਹਿੰਦੇ ਹੈਗੇ, ਉਹ ਵੀ ਬਗਾਨੀ ਦੇ ਹੋ ਕੇ ਖੜ ਜਾਂਦੇ ਨੇ।
ਬਾਈ ਬਾਈ ਕਰੇ ਵੀ ਕੀ ਭਾਈ, ਜਦੋਂ ਮੂਹਰੋਂ ਬਗਾਨੀ ਧੀ ਉਹ ਇਹੋ ਜਿਹੀ ਟੱਕਰ ਜੀ, ਜੇ ਬਗਾਨੀ ਦੀ ਚੰਗੀ ਟੱਕਰੇ ਨਾ, ਤਾਂ ਭੈਣਾਂ ਦੇ ਘਰ ਸਮਾਂ ਦੋ ਦੋ ਹੋ ਜਾਂਦੇ ਨੇ, ਇੱਕ ਪੇਕਾ ਘਰ, ਇੱਕ ਸਹੁਰਾ ਘਰ।
ਮੈਂ ਵੀ ਤਾਂ ਬਈ ਜਾ ਕੇ ਬਗਾਨੀ ਬਣੀ ਆ ਉੱਥੇ। ਮੈਂ ਤਾਂ ਆਪਦੀ ਨਣਦਾਂ ਨੂੰ ਕਦੇ ਨਹੀਂ ਕਿਹਾ ਵੀ ਉਰੇ ਆਉਣਾ ਨਹੀਂ। ਜਦੋਂ ਆਉਂਦੀਆਂ ਨੇ ਸਮਾਂ ਦੀ ਮੈਨੂੰ ਤਾਂ ਇੰਨੀ ਖੁਸ਼ੀ ਚੜ੍ਹਦੀ ਆ ਵੀ ਲੈ ਮੇਰੀਆਂ ਨਣਦਾਂ ਆਈਆਂ ਨੇਗੀਆਂ, ਇੰਨਾ ਕਰਦੀ ਆ ਮੈਂ ਤਾਂ ਉਹਨਾਂ ਦੀਆਂ। ਇਹਨੂੰ ਪਤਾ ਨਹੀਂ ਇਹੋ ਜਿਹਾ ਕੁਝ ਕਰਕੇ ਮਿਲਦਾ ਕੀ ਹੈਗਾ, ਪਤਾ ਨਹੀਂ ਕਹੀ ਜੀ ਹੈਗੀ ਇਹ ਜਨਾਨੀ।
ਫਿਰ ਉਹੀ ਤਾਂ ਗੱਲ ਉਹੀ ਤਾਂ ਗੱਲ ਆ ਬਾਈ, ਸੰਸਕਾਰ। ਚੰਗੇ ਪਰਿਵਾਰ ਦੀਆਂ ਧੀਆਂ ਚੰਗੇ ਸੰਸਕਾਰ ਲੈ ਕੇ ਆਉਂਦੀਆਂ ਨੇ। ਜਿਹੜੀ ਇਹ ਸੰਸਕਾਰ ਲੈ ਕੇ ਆਈ ਆ, ਉਹ ਤੈਨੂੰ ਪਤਾ ਹੀ ਪਰਿਵਾਰ ਕਿਹਾ ਜਾਊਗਾ।
ਗੱਲ ਤਾਂ ਫਿਰ ਮਾਂ ਤੇ ਹੈ, ਮਾਂ ਨੇ ਨਹੀਂ ਕੁਛ ਸਿਖਾਇਆ ਹੈਗਾ ਸੁੱਡਲ ਨੂੰ।
ਮਾਂ ਨੇ ਨਹੀਂ ਸਿਖਾਇਆ, ਮਾਂ ਨਹੀਂ ਸਿਖਾਇਆ। ਜੇ ਮਾਂ ਸਿਖਾਉਂਦੀ,
ਕੰਮ ਤਾਂ ਨਹੀਂ ਸਿਖਾਏ ਹੈਗੇ, ਇਹ ਤਾਂ ਸਿਖਾ ਦਿੰਦੀ ਵੀ ਕਿਸੇ ਨਾਲ ਵਰਤਣਾ ਕਿਵੇਂ ਹੈ, ਨਾ ਕਿਸੇ ਨਾਲ ਵਰਤੇ ਨਾ ਕਰੇ। ਗੁਆਂਢੀਆਂ ਨਾਲ ਕਿਸੇ ਨਾਲ ਵਰਤਦੀ ਹੈਗੀ, ਘਰੋਂ ਨਿਕਲ ਕੇ ਨਹੀਂ ਰਾਜੀ ਹੈਗੀ। ਨਹੀਂ ਤਾਂ ਸੁਣੂਗੀ ਕੁਛ ਹੋਰ ਆ।
ਬੋਲ ਵਾਲੇ ਨਹੀਂ ਚੱਜ ਦੀ, ਜੇ ਕਿਤੇ ਬੁਲਾ ਕੇ ਰਾਜੀ ਹੋਏ ਫਿਰ ਤਾਂ ਹੈ, ਤਾਂ ਹੀ ਤਾਂ ਅਗਲਾ ਬੁਲਾਵੇ। ਅਗਲੇ ਨੂੰ ਪਤਾ ਹੀ ਆ ਕਰਤੂਤ ਦੀ ਕਿਹੋ ਜਿਹੀ ਦੀ ਮਾਲਕ, ਤਾਂ ਹੀ ਤਾਂ ਕੋਈ ਬੁਲਾਉਂਦਾ ਨਹੀਂ ਹੈਗਾ।
ਆਹੋ, ਅੰਦਰ ਬੜੀ ਬੈਠੀ ਰਹਿੰਦੀ ਹੈ, ਸਿੱਧਾ ਹੀ ਕਹਿ ਦਿੰਦੀ ਹੈਗੀ ਮੂੰਹ ਚੱਕ ਕੇ ਵੀ ਮੈਨੂੰ ਤਾਂ ਬੁਲਾਓ ਹੀ ਨਾ ਬਸ।
ਹੁਣ ਬਾਵੇ ਪੁੱਤ ਮੇਰੀ ਗੱਲ ਸੁਣ, ਉਹੀ ਗੱਲ ਆ ਨਾ, ਜੇ ਉਹਨੇ ਸੁਣ ਲਿਆ ਲੜ ਉਹਨੇ ਤੇਰੇ ਨਾਲ ਪੈਣਾ, ਬਾਵੇ ਨੇ ਤਾਂ ਫੇਰ ਉਹਦੀ ਪੱਖ ਲੜ ਜਾਣਾ।
ਮਾਂ ਲੜਨ ਨੂੰ ਪਹਿਲਾਂ ਕਿਹੜਾ ਮੈਨੂੰ ਹਾਰ ਪਾਉਂਦੀ ਆ ਉਹ? ਜਿੱਦਣ ਦੀ ਆਈਆਂ ਲੜੀਏ ਜਾਂਦੀ ਹੈ ਮੇਰੇ ਨਾਲ, ਕਿੱਦੇ ਮੇਰੇ ਨਾਲ ਹੱਸ ਕੇ ਗੱਲ ਕਰੀ ਉਹਨੇ।
ਹੁਣ ਤੇ ਤੇਰੇ ਕੋ ਬੈਠ ਕੇ ਬਾਵਾ ਤੇਰਾ ਏ, ਜੇ ਉਹਦੇ ਕੋ ਬੈਠ ਗਿਆ ਤਾਂ ਉਹਦਾ ਏ। ਉਹੀ ਗੱਲ ਆ ਨਾ, ਨਾ ਤਾਂ ਇਹਨੇ ਕਦੇ ਮਾਂ ਦੀ ਸਾਈਡ ਲਈ ਆ।
ਮਾਂ ਦਿਲੋਂ ਤਾਂ ਮੈਂ ਤੁਹਾਡੀ ਕਰਦਾ, ਮੈਂ ਤਾਂ ਮਜਬੂਰੀ 'ਚ ਤੁਹਾਡੇ ਨਾਲ ਆਹ ਗੱਲ ਕਰਨ ਆਇਆ।
ਚੱਲ ਕੋਈ ਨਾ ਮਾਂ,
ਹੁਣ ਆਪਦੇ ਖੂਨ ਤੋਂ ਵੱਧ ਕੇ ਥੋੜੀ ਕੁਛ ਹੁੰਦਾ ਹੈ।
ਬਸ ਇਹੀ ਸੁਣਨਾ ਰਹਿ ਗਿਆ ਸੀਗਾ, ਮੈਂ ਤਾਂ ਨਹੀਂ ਆਉਂਦੀ ਹੈਗੀ ਬਈ ਇੱਥੇ।
ਹਾਂ।
ਤੂੰ ਡਰਦੇ ਆਏ ਵੀ ਨਹੀਂ ਮੂਹਰੇ ਬੋਲ ਸਕਿਆ ਵੀ ਮੇਰੀ ਭੈਣ ਦਾ ਘਰ ਆ, ਆਊਗੀ ਆਪ ਵੀ ਜਦੇ ਕਹਿਣ ਆ ਗਿਆ ਕੁੜੀ ਨੂੰ ਵੀ ਆਖੇ ਘਰੇ ਨਾ ਆਇਆ ਕਰੀ ਜੇ ਲੇਟ ਹੋ ਗਈ, ਆਪਣਾ ਸਹੇਲੀ
ਇਹ ਤਾਂ ਚੱਲ
ਮਾਂ ਬਥੇਰਾ ਬੋਲਿਆ, ਮੈਂ ਬਥੇਰਾ ਬੋਲਿਆ, ਮੈਨੂੰ ਇਹੀ ਗੱਲ ਕਹੀ ਆ ਵੀ ਭਾਈ ਮੇਰੀ ਭੈਣ ਆ, ਮੇਰਾ ਖੂਨ ਆ, ਅਸੀਂ ਨੀ ਇੱਕ ਦੂਜੇ ਨਾਲ ਵਰਤਾਂਗੇ, ਹੋਰ ਦੱਸ ਕੌਣ ਵਰਤੂ ਸਾਡੇ ਨਾਲ?
ਦੇ ਘਰੇ ਰਹਿ ਲਈ।
ਮਾਂ, ਇਹ ਤਾਂ ਫਿਰ ਵੀ ਬਹੁਤ ਦੂਰ ਹੈ, ਭਰਾ ਹੈ ਮੇਰਾ। ਮੇਰਾ ਤਾਂ ਬਾਪ ਮੇਰਾ ਦੁਸ਼ਮਣ ਹੋਇਆ ਬੈਠੇ ਹੈ, ਉਹ ਤਾਂ ਮੈਨੂੰ ਨਹੀਂ, ਉਹਨੂੰ ਆਪਦੀ ਕੁੜੀ ਸਮਝਦਾ ਹੈਗਾ।
ਪਤਾ ਨਹੀਂ ਉਹਨੇ ਕਿਵੇਂ ਮਗਰ ਲਾ ਰੱਖਿਆ। ਬਾਪ ਵੀ ਮੇਰਾ ਕਿਸੇ ਦੇ ਮਗਰ ਨੀ ਲੱਗੇ ਜਦ ਤੱਕ। ਮੇਰੇ ਪਿਓ ਨੇ ਤਾਂ ਮੇਰੀ ਸੁਣਨੀ ਸੀਗੀ, ਉਹ ਪਤਾ ਨਹੀਂ ਕੀ ਇਹਨੂੰ ਗੱਲਾਂ ਸਿਖਾਈਆਂ ਨੇ ਕੀ ਨਾ।
ਕੀ ਪਤਾ ਬਾਈ, ਤੈਨੂੰ ਵੀ ਤਾਂ ਲਾਏ ਰੱਖਿਆ ਮਗਰ, ਉਹਨੂੰ ਕਿਹੜਾ ਇਕੱਲੇ ਨੂੰ ਲਾਇਆ, ਤੂੰ ਵੀ ਤਾਂ ਲੱਗੇ ਰਹੇ ਮਗਰ ਉਹਦੇ।
ਚੱਲ ਪੁੱਤ, ਟਾਈਮ ਤਾਂ ਸਭ ਦਾ ਹੀ ਪਾਸ ਹੋ ਜਾਂਦਾ, ਰੱਬ ਰੋਟੀ ਤਾਂ ਸਭ ਨੂੰ ਹੀ ਦਿੰਦਾ ਏ। ਕੋਈ ਗੱਲ ਨਹੀਂ, ਕਹਿੰਦੇ ਚੰਗੇ ਮਾੜੇ ਦਿਨ ਤਾਂ ਆਉਂਦੇ ਹੀ ਨੇ।
ਦੇਖ ਲੈ ਮਾਂ ਹੁਣ ਤੂੰ ਆਪੇ, ਹੁਣ ਕਿਹੜੇ ਮੂੰਹ ਨਾਲ ਇਹ ਘਰ ਚ ਆਉਂਗੀ ਮੈਂ, ਮੈਨੂੰ ਇਹ ਦੱਸ। ਲੱਗ ਗਿਆ ਉਹਦੇ ਪਿੱਛੇ ਆ ਕੇ ਕਹਿੰਦਾ ਆਈ ਨਾ ਘਰੇ, ਬੜੇ ਸੌਖੇ ਤਰੀਕੇ ਨਾਲ ਕਹਿ ਗਏ ਤਾਂ ਵੀ ਸਾਡੇ ਘਰੇ ਨਾ ਵੜੀ, ਵੀ ਮੇਰਾ ਇਸ ਘਰ ਚ ਕੁਛ ਹੈ ਹੀ ਨਹੀਂਗਾ, ਮੈਂ ਕੁਛ ਲੱਗਦੀ ਨਹੀਂ ਘਰ ਦੀ।
ਪੁੱਤ ਮੈਨੂੰ ਪਤਾ ਵੀ ਕਿੰਨਾ ਕੁਝ ਕਰਦੇ ਨੇ ਮੇਰੇ ਨਾਲ ਤੇਰੇ ਪਿੱਛੇ, ਇਹ ਤਾਂ ਤਿੰਨੇ ਇੱਕ ਹੋ ਜਾਂਦੇ ਨੇ, ਮੈਂ ਇਕੱਲੀ ਰਹਿ ਜਾਂਦੀ ਇੱਕ ਪਾਸੇ।
ਤੂੰ ਕਿਉਂ ਜਰੀ ਜਾਂਦੀ ਹੈ ਫਿਰ? ਤੂੰ ਆਪਦੀ ਜ਼ਮੀਨ ਲੈ ਕੇ ਅੱਡ ਬਹਿ ਜਾ, ਤੇਥੋਂ ਰੋਟੀ ਨਹੀਂ ਪੱਕਦੀ ਹੈਗੀ, ਹੁਣ ਵੀ ਤਾਂ ਪਕਾਈ ਜਾਂਦੀ ਹੈ, ਆਪਦੀ ਕੱਲੀ ਨੇ ਪਕਾਈ ਜਾਈ। ਜੇ ਬਾਪ ਉਧਰ ਗੂੰ ਖਾਂਦਾ ਖਾਣ ਦੇ ਉਹਨੂੰ।
ਕੀ ਕਰਾਂ ਪੁੱਤ, ਮੈਂ ਕਹਿੰਦੀ ਹਾਂ ਲੋਕ ਤਮਾਸ਼ਾ ਦੇਖਣਗੇ।
ਲੋਕ ਤਾਂ ਉਹ ਵੀ ਤਮਾਸ਼ਾ ਦੇਖਦੇ ਨੇ, ਸਾਰੇ ਗੁਆਂਢੀ ਗੱਲਾਂ ਕਰਦੇ ਨੇ ਵੀ 6 ਮਹੀਨੇ ਨਹੀਂ ਹੋਏ ਹਜੇ ਆਈ ਨੂੰ, ਸਾਰੇ ਟੱਬਰ ਨੂੰ ਪਿੱਛੇ ਲਾਈ ਫਿਰਦੀ ਐ। ਪਤਾ ਨਹੀਂ ਕਿੱਥੋਂ ਉਹੀ ਜੀ ਸੜੀ ਹੋ ਸੜੇ ਹਾਣ ਲਿਆਂਦੀ ਐ ਖਰੀਦ ਕੇ।
ਚੱਲ ਪੁੱਤ, ਹੁਣ ਨਾ ਉਹਨੂੰ ਕੁਝ ਕਹੀਂ ਤੂੰ।
ਪਾਪਾ।
ਹਾਂ।
ਕੀ ਕਰਦਾ ਸੀ?
9 ਵਜੇ ਕੱਟ ਕੇ ਹਟਿਆ ਸੀ।
ਮੈਂ ਤਾਂ ਇਹ ਕਹਿੰਦੀ ਸੀਗੀ, ਉਹ ਭਾਬੀ ਨੂੰ ਸਮਝਾ ਦੇ ਮਾੜਾ ਮੋਟਾ।
ਕੀ ਹੋ ਗਿਆ ਹੁਣ?
ਜਮੀ ਨਹੀਂ ਮੈਨੂੰ ਦੇਖ ਕੇ ਰਾਜੀ ਹੈਗੀ ਸੱਚੀ।
2 ਮਿੰਟ ਦਾ ਘਰੇ ਪੁੱਤ ਆਰਾਮ ਕਰਨ ਆਉਣੇ ਆ, ਬੈਠ ਦਿਆ ਕਰੋ, ਬੈਠਣ ਦਿਆ ਕਰੋ।
ਹੁਣ ਮੈਂ ਕੀ ਕਰਾਂ, ਮੈਨੂੰ ਕਿਹੜਾ ਬੈਠਣ ਦਿੰਦੀ ਆ ਉਹ? ਜਿੱਦਾਂ ਦੀ ਮੈਂ ਆਈ ਆ, ਮੇਰੇ ਗਲ ਚ ਗੂਠਾ ਦਿੱਤਾ ਪਿਆ ਉਹਨੇ।
ਹੁਣ ਕੀ ਹੋ ਗਿਆ?
ਹੁਣ ਹੋਣਾ ਕੀ ਤੀ, ਹੁਣ ਵੀਰੇ ਨੂੰ ਸਿਖਾ ਕੇ ਭੇਜਤਾ ਉਹਨੇ।
ਹਾਂ।
ਕਹਿੰਦੀ ਜੀ ਫੈਕਟਰੀ 'ਚ ਲੱਗਣੇ ਨੂੰ ਕਹਿੰਦੇ ਮੇਰੇ ਘਰੇ ਨਾ ਵੜੀਂ। ਵੀ ਦੱਸ, ਮੇਰਾ ਘਰ ਨਹੀਂ ਹੈਗਾ ਇਹ? ਜਮੀ ਪਰਾਇਆ ਕਰਤਾ ਉਹਨੇ ਤਾਂ ਮੈਨੂੰ ਇੱਕ ਮਿੰਟ 'ਚ ਹੀ।
ਗੱਲ ਪੁੱਤ ਘਰ ਦੀ ਨਹੀਂ, ਘਰ ਤੇਰੇ ਹੀ ਹੈ। ਜਿਵੇਂ ਉਹ ਕਹਿੰਦੀ ਆ ਉਹ ਸਹੀ ਕਹਿੰਦੀ ਹੈਗੀ। ਇੱਥੇ ਬੇਇੱਜ਼ਤੀ ਹੁੰਦੀ ਹੈਗੀ ਵੀ ਫਲਾਨਾ ਦੀ ਕੁੜੀ ਫੈਕਟਰੀ 'ਚ ਲੱਗੀ ਹੋਈ ਆ, ਤਾਂ ਹੀ ਕਹਿੰਦੀ ਆ ਉਹ ਤੂੰ ਨਾ ਲੱਗ ਫੈਕਟਰੀ 'ਚ।
ਕਾਹਦੀ ਬੇਇੱਜ਼ਤੀ ਹੁੰਦੀ ਹੈ? ਜਿਹੜੀਆਂ ਘਰੇ ਬੈਠੀਆਂ ਪਾਪਾ ਭੱਜ ਗਈਆਂ ਉਹ।
ਬੇਇੱਜ਼ਤੀ ਆ।
ਅੱਜ ਤੱਕ ਤੈਨੂੰ ਕਦੇ ਲਾਂਭਾ ਤਾਂ ਨਹੀਂ ਆਉਣ ਦਿੱਤਾ ਹੈਗਾ ਮੈਂ। ਨਾ ਕੰਮ ਕੀ ਮਾੜਾ ਹੈਗਾ? ਫੈਕਟਰੀ 'ਚ ਲੱਗਣਾ ਕੀ ਮਾੜਾ ਹੁੰਦਾ ਹੈ? ਸੌ ਉੱਥੇ ਬੁੜੀਆਂ ਕਿਤੇ ਕੰਮ ਕਰਦੀਆਂ ਨੇਗੀਆਂ, ਉਹ ਵੀ ਤਾਂ ਕਿਸੇ ਦੀਆਂ ਕੁੜੀਆਂ ਨੇ, ਕਿਸੇ ਦੀਆਂ ਧੀਆਂ ਨੇ ਉਹ ਵੀ।
ਉਹ ਤਾਂ ਤੇਰੀ ਗੱਲ ਠੀਕ ਆ ਪੁੱਤ, ਜੇ ਫੈਕਟਰੀ 'ਚ ਲੱਗਣਾ ਫਿਰ ਉੱਥੇ ਨੇੜੇ ਲੱਗ ਜਾ, ਇੱਥੇ ਸਾਡਾ ਕਿਉਂ ਜਲੂਸ ਕਢਾਉਣੀ ਐ?
ਜਲੂਸ ਕਾਹਦਾ ਪਾਪਾ, ਤੂੰ ਵੀ ਉਹਦੇ ਪਿੱਛੇ ਲੱਗ ਗਿਆ। ਕੰਮ ਵੀ ਕਦੇ ਮਾੜਾ ਹੁੰਦਾ? ਕੋਈ ਬੰਦੇ ਦੀ ਸੋਚ ਮਾੜੀ ਹੁੰਦੀ ਹੈ, ਇਹ ਤੇਰੀ ਗਿਰੀ ਹੋਈ ਸੋਚ ਹੈਗੀ ਆਪਣੀ ਵਾਲੀ ਦੀ।
ਉਹ ਤਾਂ ਹੀ ਤਾਂ ਮੈਂ ਕਹਿਣਾ, ਸੋਚ ਮਾੜੀ ਹੁੰਦੀ ਆ, ਲੋਕਾਂ ਦੀ ਸੋਚ ਮਾੜੀ ਐ।
ਫਿਰ ਲੋਕਾਂ ਨੇ ਕਿਹੜਾ ਖਾਣ ਨੂੰ ਦੇਣੇ? ਹੁਣ ਤੂੰ ਬੜੀ ਲੋਕਾਂ ਦੀ ਸੁਣਨ ਲੱਗ ਗਿਆ। ਪਹਿਲੇ ਤਾਂ ਮੈਨੂੰ ਕਦੇ ਤੂੰ ਕਿਸੇ ਚੀਜ਼ ਨੂੰ ਰੋਕਿਆ ਵੀ ਨਹੀਂ ਸੀ, ਹੁਣ ਤੂੰ ਵੀ ਉਹਦੀ ਉਂਗਲਾਂ ਤੇ ਚੜ੍ਹਿਆ ਫਿਰਦਾ ਬਸ।
ਕਿਸੇ ਦੀਆਂ ਉਂਗਲਾਂ ਤੇ ਨਹੀਂ ਚੜ੍ਹਿਆ, ਮੈਂ ਆਪ ਸਿਆਣਾ ਗਾ, ਮੈਨੂੰ ਆਪ ਨੂੰ ਸਾਰੀ ਅਕਲ ਐ। ਮੈਂ ਤਾਂ ਹੀ ਤੈਨੂੰ ਕਹਿਣਾ ਵੀ ਤੂੰ ਫੈਕਟਰੀਆਂ ਫੂਕਟਰੀਆਂ ਦਾ ਛੱਡ ਖੜਾ, ਤੇਰੇ ਵਾਸਤੇ ਇੱਥੇ ਘਰ ਤੇਰੇ ਵਾਸਤੇ ਆ। ਜੇ ਭਾਈ ਲੱਗਣਾ ਫੈਕਟਰੀਆਂ 'ਚ, ਫਿਰ ਆਪਣੇ ਘਰ ਹੈ ਨਹੀਂ ਤੇਰੇ ਵਾਸਤੇ, ਤੈਨੂੰ ਸਿੱਧੀ ਜਿਹੀ ਗੱਲ ਕਹਿਣਾ।
ਬਸ ਕੋਈ ਗੱਲ ਨਹੀਂ, ਤੂੰ ਵੀ ਚੱਕ ਜਾ ਝੁੱਗਾ। ਜੇ ਉਹ ਕਹੀ ਜਾਂਦਾ ਉਧਰ ਤੂੰ ਵੀ ਲੱਗੇ ਹੁਣ ਕਹਿਣ। ਜੇ ਤੂੰ ਕਹਿੰਦਾ ਨਾ ਮੈਨੂੰ ਵੀ ਸ਼ੌਕ ਨਹੀਂ ਹੈਗਾ ਤੁਹਾਡੇ ਘਰੇ ਆਉਣ ਦਾ, ਮੈਂ ਵੀ ਆਉਂਦੀ ਨਹੀਂ ਹੈਗੀ। ਹਾਂ, ਕੰਮ ਤਾਂ ਮੈਂ ਪਰ ਕਰੂੰਗੀ।
ਮੈਂ ਤੈਨੂੰ ਕਹੀ ਜਾਂਦਾ।
ਮੈਨੂੰ ਤੇਰੇ ਤੋਂ ਇਹ ਆਸ ਨਹੀਂ ਸੀ ਵੀ ਤੂੰ ਵੀ ਉਹਦਾ ਹੋ ਕੇ ਬਹਿ ਜਾਏਗਾ।
ਪੁੱਤ, ਬੇਇੱਜ਼ਤੀ ਤੋਂ ਡਰਦੇ ਆ ਤਾਂ ਕਹਿੰਦੇ ਆ।
ਨਾ ਕਾਹਦੀ ਬੇਇੱਜ਼ਤੀ ਇਹ 'ਚ?
ਹੋਰ ਕੀ ਆ ਭਾਈ, ਤੂੰ ਤਾਂ ਹੁਣ ਬੋਲੀ ਜਾਏਂਗੀ।
ਹੋਰ ਕੀ ਹੈ ਭਾਈ?
ਤੈਨੂੰ ਤਾਂ ਹੁਣ
ਉਹਨੂੰ ਤਾਂ ਚੁੱਪ ਕਰਾਉਂਦਾ ਨਹੀਂ ਜਿਹੜੀ ਇੰਨਾ ਕੁਛ ਬੋਲਦੀ ਹੈਗੀ, ਮੈਂ ਤੈਨੂੰ ਬੁਰੀ ਲੱਗਦੀ ਆ ਬੋਲਦੀ।
ਜੇ ਉਹ ਗਲਤ ਕਹੂਗੀ ਫੇਰ ਹੀ ਚੁੱਪ ਕਰਾਉਂਗਾ।
ਨਾ ਠੀਕ ਆ, ਕਿਹਨੂੰ ਕਹਿੰਦੀ ਆ ਉਹ? ਮੈਨੂੰ ਉਹ ਅੱਡ ਨਹੀਂ ਦੇਖ ਕੇ ਰਾਜੀ, ਮਾਂ ਨੂੰ ਅੱਡ ਨਹੀਂ ਦੇਖ ਕੇ ਰਾਜੀ ਹੈਗੀ। ਮੈਂ ਤਾਂ ਉਹਨੂੰ ਜਿਹੜੀ ਪ੍ਰੋਬਲਮ ਹੈਗੀ ਹੈਗੀ ਆ, ਤੂੰ ਐ ਤਾਂ ਕਹਿ ਸਕਦਾ ਵੀ ਮਾਂ ਨਾਲ ਵੀ ਲਾ ਕੇ ਖਾਂਦੀ ਉਹ।
ਮਾਂ ਭਲੀ ਮਾਨਸ ਹੈ।
ਨਾ ਮਾਂ ਨੇ ਕੀ ਕਹਿਤਾ?
ਖਲਿਆਰੇ ਤਾਂ ਮਾਂ ਹੀ
ਹੁਣ ਤੈਨੂੰ ਮਾਂ ਵੀ ਬੁਰੀ ਲੱਗਣ ਲੱਗੀ, ਹੁਣ ਤੱਕ ਮਾਂ ਨੇ ਦਿੱਤੀਆਂ ਨੇ ਤੈਨੂੰ ਪਕਾ ਕੇ ਰੋਟੀਆਂ?
ਦਿੱਤੀਆਂ ਨੇ, ਪਤਾ ਹੀ ਆ, ਕੁੱਤ ਕਲੇਸ਼ ਚ ਖਾਂਦਾ ਰਿਹਾ।
ਨਾ ਕਿੱਦੇ ਕੁੱਤ ਕਲੇਸ਼ ਕਰਿਆ ਸੀਗਾ ਉਹਨੇ? ਕੁੱਤ ਕਲੇਸ਼ ਤਾਂ ਉਦੋਂ ਦਾ ਹੋਣ ਲੱਗਿਆ ਜਿੱਦੇ ਉਹ ਆਈ ਆਪਣੇ ਘਰੇ।
ਉਹ ਪਹਿਲਾਂ ਤੋਂ ਹੀ ਹੁੰਦਾ ਸੀ ਪੁੱਤ, ਜਦੋਂ ਤੂੰ ਮਾੜਾ ਮੋਟਾ ਵੱਡੀ ਹੋ ਗਈ, ਰੋਟੀਆਂ ਲਾਹੁਣ ਲੱਗ ਗਈ, ਉਦੋਂ ਦੀ ਸੌਖੀ ਰੋਟੀ ਖਾਂਦੇ ਆ, ਪਹਿਲਾਂ ਤਾਂ ਐਂ ਖਾਂਦੇ ਸੀ।
ਤਾਂ ਹੀ ਤਾਂ ਮੇਰੀ ਰੋਟੀਆਂ ਦੀ ਤੂੰ ਕਦਰ ਪਾਤੀ। ਮੇਰੀ ਗੱਲ ਸੁਣ ਲੈ, ਜੇ ਮੈਨੂੰ ਨਹੀਂ ਘਰੇ ਵਾੜਨਾ ਨਾ ਪਾਪਾ, ਨਾ ਵਾੜੋ, ਕੋਈ ਗੱਲ ਨਹੀਂ। ਮੈਂ ਵੀ ਤੁਹਾਡੇ ਘਰੇ ਆਉਂਦੀ ਨਹੀਂ ਹੈਗੀ, ਮੇਰੀ ਵੀ ਪੱਥਰ ਤੇ ਲਕੀਰ ਹੈ। ਮੈਂ ਤਾਂ ਨਾ ਉਹ ਮੇਰੀ ਸਹੇਲੀ ਉਹਦੇ ਘਰੇ ਆ ਕੇ ਮੁੜ ਜਾਇਆ ਕਰੂੰਗੀ, ਪਰ ਤੁਹਾਡੇ ਘਰ ਕਨੀ ਮੂੰਹ ਨਹੀਂ ਕਰਦੀ ਮੈਂ।
ਫਿਰ ਸਿਆਪਾ ਤਾਂ ਉਹੀ ਆ, ਕਿਸੇ ਸਹੇਲੇ ਸਹੂਲੇ ਦੇ ਇੱਥੇ ਘਰੇ ਨਹੀਂ ਆਉਣਾ, ਮੇਰੀ ਗੱਲ ਸੁਣ ਲਾ, ਪਿੰਡ 'ਚ ਨਹੀਂ ਆਉਣੀ ਚਾਹੀਦੀ ਸਾਡੇ, ਜੇ ਫੈਕਟਰੀ 'ਚ ਲੱਗਣਾ।
ਤੇ ਪਿੰਡ ਨੂੰ ਤੁਹਾਡਾ ਕੀ ਕੱਲਿਆਂ ਦਾ ਪਿੰਡ ਹੈਗਾ ਇਹ? ਆਉਣੀ ਨਹੀਂ ਚਾਹੀਦੀ ਸਾਡੇ ਪਿੰਡ 'ਚ।
ਲੱਗ ਗਿਆ ਉਹਦੀ ਬੋਲੀ ਬੋਲਣ ਆਪ ਵੀ।
ਆਹੋ, ਸਾਡਾ ਜਲੂਸ ਕਢਾਉਣਾ ਕਢਾਈ ਜਾ। ਮੈਂ ਦੇਖ ਲਿਆ ਨਾ ਉਹ ਸਹੇਲੀ ਸਹੂਲੀ ਜੀ ਦੇ ਘਰੇ, ਉੱਥੇ ਜਾ ਕੇ ਗੁੱਤ ਨਹੀਂ ਪੱਟੂ ਤੈਨੂੰ ਮੈਂ ਹੁਣ ਦੱਸ।
ਮੈਂ ਤਾਂ ਜਲੂਸ ਕਢਵਾਉਂਗੀ, ਲੋਕਾਂ ਨੂੰ ਪਤਾ ਲੱਗੇ ਵੀ ਮੈਨੂੰ ਘਰੇ ਨਹੀਂ ਵਾੜਦੇ ਹੈਗੇ, ਉਹਨਾਂ ਦੇ ਆ ਕੇ ਮੁੜਿਆ ਕਰੂੰਗੀ ਮੈਂ ਤਾਂ। ਜਿੱਥੇ ਤੂੰ ਜਲੂਸ ਕੱਢਣਾ ਆ ਕੇ ਕੱਢ ਦੀਂ, ਕੋਈ ਗੱਲ ਨਹੀਂ।
ਕੋਈ ਨਾ ਫਿਰ ਆ ਜੀਂ, ਤੈਨੂੰ ਮੈਂ ਦੱਸੂ ਫਿਰ ਕਿਵੇਂ ਆਉਂਦੇ ਹੁੰਦੇ ਨੇ। ਮੈਂ ਕਹਿੰਦਾ ਚੱਲ ਕਾਹਨੂੰ ਐ, ਸੁਧਰ ਜੂਗੀ, ਚੁੱਪ ਕਰ ਜੂਗੀ ਨਾ ਲੱਗ।
ਸੁਧਰਨ ਨੂੰ ਮੈਂ ਕੀ ਕਰਤਾ ਤੁਹਾਡਾ?
5-6 ਹਜ਼ਾਰ ਰੁਪਇਆ ਦੇਣਗੇ, 5-6 ਹਜ਼ਾਰ ਅਸੀਂ ਦੇ ਦਿਆ ਕਰਾਂਗੇ।
ਲੈ ਦੇ, ਆ ਬੈਠੀ ਆ ਮੈਂ, 5-6 ਹਜ਼ਾਰ ਰੁਪਏ ਦੇ, 1 ਰੁਪਇਆ ਤਾਂ ਕੱਢ ਕੇ ਨਹੀਂ ਦਿੰਦੇ ਮੈਨੂੰ, 5-6 ਹਜ਼ਾਰ ਰੁਪਏ ਦੇ ਦੋਗੇ ਤੁਸੀਂ?
ਹਾਂ, ਉਹ ਦੇ ਦਿਆ ਕਰਾਂਗੇ, ਨਾ ਲੱਗ ਫੈਕਟਰੀ।
ਦੇ ਦਿਆ ਕਰਾਂਗੇ ਨਾ ਲੱਗ। ਗੱਲਾਂ ਹੀ ਨੇ ਤੁਹਾਡੀਆਂ, ਜਦੋਂ ਹੁਣ ਉਹਦੀਆਂ ਗੱਲਾਂ 'ਚ ਬੋਲੀ ਜਾਂਦੇ ਤੂੰ, ਉਹ ਬਾਅਦ 'ਚ ਤਾਂ ਮੇਰਾ ਜਾਣਦੀ ਆ ਕੀ ਕਰੇਂਗਾ ਤੂੰ। ਹੁਣ ਤਾਂ ਤੂੰ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ ਹੈਗਾ, ਬਾਅਦ 'ਚ ਮੈਂ ਜਾਣਦੀ ਆ ਤੂੰ ਮੇਰਾ ਕਿੰਨਾ ਕੁ ਕਰੇਂਗਾ। ਹੁਣ ਤਾਂ ਤੂੰ ਮੈਨੂੰ ਚੱਜ ਨਾਲ ਬੋਲ ਨਹੀਂ ਰਿਹਾ। ਮੇਰੀ ਗੱਲ ਸੁਣ ਲੈ, ਦੇਖਦੀ ਆ ਤੈਨੂੰ ਕਿੰਨਾ ਕੁ ਟਾਈਮ ਰੋਟੀਆਂ ਖਵਾਊਗੀ ਉਹ। ਮਾਂ ਨੂੰ ਤਾਂ ਮੈਂ ਸਾਂਭ ਲੂੰਗੀ, ਪਰ ਮੇਰੇ ਕੋਲ ਆ ਕੇ ਹਿਣਕ ਨਾ ਜਾਈਂ, ਮੈਂ ਵੀ ਨਹੀਂ ਵਾੜਦੀ ਕਿਸੇ ਨੂੰ ਆਪਦੇ ਉੱਥੇ।
ਨੂੰਹ ਦਾ ਬਣ ਕੇ ਨਹੀਂ ਰਿਹਾ, ਨੂੰਹ ਦੀ ਗੱਲ ਸਹੀ ਆ, ਉਹਦੀ ਹਾਂ 'ਚ ਹਾਂ ਤਾਂ ਕਹਿਣਾ ਮੈਂ। ਰਹੀ ਗੱਲ ਤੇਰੀ, ਜਿਹੇ ਜੀ ਜ਼ਬਾਨ ਆ ਇੱਥੇ ਚਲਾਈ ਜਾਂਦੀ ਆ, ਜਦੋਂ ਇੱਥੇ ਨਹੀਂ ਚੁੱਪ ਕਰਦੀ, ਉੱਥੇ ਤਾਂ ਕੀ ਚੁੱਪ ਕਰਦੀ ਹੋਏਂਗੀ ਤੂੰ ਫਿਰ, ਤਾਂ ਹੀ ਤਾਂ ਕਲੇਸ਼ ਵਧਿਆਗਾ।
ਆਹੋ, ਹੁਣ ਤਾਂ ਮੈਂ ਲੱਗਣੀ ਸੀ ਮਾੜੀ, ਮੈਂ ਤਾਂ ਜਿਹੜਾ ਤੇਰਾ ਆਪਦਾ ਖੂਨ, ਮੈਂ ਤਾਂ ਬਗਾਨੀ ਹੋ ਗਈ ਤੇਰੀ, ਉਹ ਬਗਾਨੀ ਤੇਰੀ ਆਪਦੀ ਹੋ ਗਈ।
ਉਹ ਗੱਲ ਮੈਂ ਵਿਚਾਰ ਕਰਦਾ, ਵਿਚਾਰਾਂ ਤੇ ਸਹੀ ਬੋਲਦੀ ਆ ਉਹ, ਬਗਾਨੀ ਕਾਹਦੀ, ਆਪਦੀ ਧੀ ਬਣਾਈ ਹੋਈ ਹਾਂ।
ਕੀ ਸਹੀ ਬੋਲੀ ਆ ਉਹ? ਹਾਂ, ਸਿੱਧਾ ਤਾਂ ਕਦੇ ਬੋਲੀ ਨਹੀਂ ਹੈਗੀ, ਇੰਨਾ ਕੁਛ ਮੈਨੂੰ ਸੁਣਾ ਕੇ ਹਟੀ ਐ। ਉਹ ਚੰਗੀ ਹੋ ਗਈ ਤੇਰੇ ਖਾਤਰ ਬਾਹਲੀ। ਡੈਡੀ, ਆ ਬੰਨੇ ਹੱਥ, ਮੇਰੀ ਗੱਲ ਸੁਣ ਲੈ, ਮੈਂ ਤਾਂ ਤੇਰੇ ਘਰੇ ਪੈਰ ਨਹੀਂ ਧਰਦੀ ਹੈਗੀ, ਪਰ ਮੈਂ ਆਪਦੀ ਸਹੇਲੀ ਦੇ ਘਰੇ ਆਉਂਗੀ ਬਈ, ਜਦੋਂ ਅਗਲੀਆਂ ਮੇਰਾ ਕਰਦੀਆਂ ਨੇ। ਤੁਸੀਂ ਮੇਰੇ ਕੀ ਲੱਗੇ?
ਚੱਲ ਅਸੀਂ ਤਾਂ ਭਾਈ ਤੇਰੇ ਕੁਛ ਨਹੀਂ ਲੱਗੇ, ਜਿਹੋ ਜਿਹਾ ਕੋਈ ਕਹਾਊਗਾ ਨਾ, ਕਹੂਗਾ, ਉਹੋ ਜਿਹਾ ਕੋਈ ਕਹਾ ਲਿਆ ਕਰੂਗਾ। ਰਹੀ ਗੱਲ ਸਹੇਲੀ ਦੇ, ਤੂੰ ਆਈਂ, ਤੈਨੂੰ ਫਿਰ ਮੈਂ ਦੱਸੂ ਵੀ ਕਿਵੇਂ ਆਈਦਾ ਹੁੰਦਾ।
ਚੱਲ ਕੋਈ ਨੀ, ਮੈਂ ਵੀ ਦੇਖ ਜਿਹੜਾ ਕੁਛ ਤੇਰੇ ਤੋਂ ਹੁੰਦਾ ਕਰ ਲਈਂ ਤੂੰ ਵੀ।
ਮੇਰਾ ਦਿਮਾਗ ਨਾ ਖਾ।
ਹਾਂ।
ਕਰ ਲਾਂਗੇ। ਆਹੀ ਕੁਛ ਜਾਣਦੀ ਆ, ਹੋਰ ਕੰਮ ਕੋਈ ਕਰਨਾ ਨਹੀਂ, ਧੰਦਾ ਨਹੀਂ ਕਰਨਾ।
ਨਾ ਤੂੰ ਕੀ ਜਾਣਦਾ? ਤੂੰ ਮੇਰਾ ਬਾਪ ਹੋ ਕੇ ਇਹੋ ਜਿਹਾ ਕੁਛ ਬੋਲਦਾ, ਮੈਂ ਤੇਰੀ ਚੰਗੀ ਕਰਤੂਤ ਹੈਗੀ ਇਹ?
ਫਿਰ ਤੂੰ ਪੁੱਠੇ ਪੰਗੇ ਕਿਉਂ ਕਰਦੀ ਐ?
ਪੁੱਠੇ ਪੰਗੇ ਕਰਦੀ ਆ? ਮੈਂ ਪੁੱਠੇ ਪੰਗੇ ਕਰਦੀ ਆ? ਉਹਨੂੰ ਕੁਛ ਕਹਿੰਦਾ ਨਹੀਂ ਹੈਗਾ।
ਉਹਨੂੰ ਕੀ ਕਹਾਂ, ਉਹ ਸਹੀ ਕਹਿ ਰਹੀ ਐ।
ਕਰੂਗੀ ਤੇਰੇ ਇੱਕ ਦਿਨ, ਯਾਦ ਰੱਖੀਂ ਤੂੰ ਉਹ।
ਤੇਰੀਆਂ ਹੀ ਗਲੀਆਂ ਨਹੀਂ ਉਹ ਹੁੰਦੀਆਂ ਨੇ, ਤੂੰ ਕਰਦੀ ਆਂ ਤਾਂ ਤੂੰ ਹੀ ਕਰਦੀ ਆਂ ਜਿਹੜੀਆਂ ਹਾਂ।
ਹੁੰਦੀਆਂ ਨੇ। ਮੈਂ ਤਾਂ ਇਹੋ ਜਿਹਾ ਬਾਪ ਪਹਿਲੀ ਵਾਰ ਹੀ ਦੇਖਿਆ ਹੈਗਾ। ਆਪਦੀ ਧੀ ਨੂੰ ਤਾਂ ਕਹਿੰਦਾ ਤੂੰ ਮਾੜੀ ਐ, ਦੇਖ ਲੈ ਉਹ ਬਗਾਨੀ ਚੰਗੀ ਹੋ ਗਈ ਇਹਦੇ ਖਾਤਰ।
ਮੈਂ ਤਾਂ ਮਾੜੀ ਕਿਸੇ ਨੂੰ ਨਹੀਂ ਕਹਿੰਦਾ, ਤੇਰੇ ਵਿਚਾਰਾਂ ਨੂੰ ਕਹਿਣਾ, ਉਹ ਮਾੜੇ ਨੇ।
ਨਾ ਮੇਰੇ ਕੀ ਵਿਚਾਰ ਮਾੜੇ ਨੇਗੇ? 2 ਮਿੰਟ ਚ ਤੂੰ ਉਹਦਾ ਹੋ ਕੇ ਖੜ ਗਿਆ।
ਨਾ ਅੱਗੇ 22 ਸਾਲ ਦੀ ਹੋਈ ਆਂ, ਫੈਕਟਰੀਆਂ 'ਚ ਲੱਗ ਕੇ ਹੋਈ ਆਂ ਤੂੰ।
ਫੇਰ?
ਫੇਰ?
ਉਦੋਂ ਮੈਨੂੰ ਖਾਣ ਨੂੰ ਮਿਲਦਾ ਸੀਗਾ ਬਈ।
ਹਾਂ, ਹੁਣ ਤੂੰ ਭੁੱਖੀ ਮਰਦੀ ਐ।
ਹੁਣ ਜੋ ਮੈਂ ਉੱਥੇ ਰਹਿੰਦੀ ਆ, ਮੈਂ ਤਾਂ ਵੀ ਮਾੜੀ ਆ, ਜੇ ਇੱਥੇ ਹੁੰਦੀ ਆ, ਮੈਂ ਤਾਂ ਵੀ ਮਾੜੀ ਆ।
ਚੱਲ ਭਾਈ, ਮੈਥੋਂ
ਹੁਣ ਤੂੰ ਵੀ ਤਾਂ ਸੁਣਾ ਹੀ ਦਿੱਤਾ ਮੈਨੂੰ।
ਸੁਣਾਤਾ ਇਹਨੂੰ, ਜੇ ਸੁਣਦੀ ਆ ਤਾਂ ਸੁਣਾਉਣੇ ਪੈਂਦੇ ਆ। ਤੂੰ ਚੁੱਪ ਕਰਕੇ ਬਹਿ ਜਾ ਬਸ, ਵਗ ਜਾ ਜਾਂ ਭੱਜ ਜਾ, ਦਫਾ ਹੋ ਇੱਥੋਂ। ਮੈਂ ਵੀ ਜਾਣਾ ਕੰਮ ਤੇ। ਲੱਗ ਗਈ ਚਿੜ ਚਿੜ ਕਰਨ ਇੱਥੇ ਆ ਕੇ, ਫੈਕਟਰੀਆਂ ਚ ਲਾ ਕੇ ਹੁਣ ਭਰੂ ਖਜ਼ਾਨੇ ਇਹ।
ਮਾਂ।
ਹਾਂ ਪੁੱਤ।
ਮੇਰੀ ਗੱਲ ਸੁਣ, ਮੈਂ ਤਾਂ ਪਿੰਡ ਜਾਨੀ ਆ।
ਪੁੱਤ ਹੁਣ ਕਵੇਲਾ ਤਾਂ ਹੋ ਗਿਆ, ਕੋਈ ਨਾ ਕੱਲ ਨੂੰ ਵਗ ਜੀ ਹੁਣ ਤੂੰ।
ਕੋਈ ਗੱਲ ਨਹੀਂ, ਹੁਣ ਤਾਂ ਉਹ ਵੀ ਮੈਨੂੰ ਲੱਗ ਗਿਆ ਬੋਲਣ। ਮੈਂ ਤਾਂ ਉਹਨੂੰ ਬਾਪ ਕਹਿਣ ਨੂੰ ਵੀ ਨਹੀਂ ਜੀ ਕਰਦਾ, ਉਹਦਾ ਹੋ ਕੇ ਖੜ ਗਿਆ। ਇੰਨਾ ਕੁਛ ਬੋਲਿਆ ਮੈਨੂੰ, ਮੈਨੂੰ ਕਹਿੰਦਾ ਸਾਡੇ ਪਿੰਡ 'ਚ ਆਉਣ ਦੀ ਲੋੜ ਨਹੀਂ, ਜੇ ਉਹਨਾਂ ਦੀ ਆ ਗਈ ਕਹਿੰਦਾ ਉੱਥੇ ਜਾ ਕੇ ਬੇਇੱਜ਼ਤੀ ਕਰਕੇ ਆਉਂਗਾ ਮੈਂ।
ਲੈ ਐਵੇਂ ਬੇਇੱਜ਼ਤੀ ਕਰੂਗਾ ਚੌਰਾ, ਕੋਈ ਗੱਲ ਨਹੀਂ, ਇਹਦੇ ਨਾਲ ਤਾਂ ਮੈਂ ਗੱਲ ਕਰਦੀ ਆ, ਜਿਹੜਾ ਜ਼ਿਆਦਾ ਹੀ ਇਹਦੇ ਪਿੱਛੇ ਲੱਗਿਆ ਹੋਇਆ।
ਕੀ ਗੱਲ ਕਰੇਂਗੀ ਮਾਂ, ਹੁਣ ਜਦੋਂ ਹੋਏ ਉਹਦਾ ਗਿਆ, ਉਹ ਆਪਣੀ ਗੱਲ ਥੋੜੀ ਸੁਣੂਗਾ। ਮੈਨੂੰ ਤਾਂ ਨਹੀਂ ਸਮਝ ਆਉਂਦੀ ਵੀ ਮੇਰਾ ਬਾਪ ਹੈ ਕਿ ਉਹਦਾ ਬਾਪ ਹੈ ਉਹ। ਉਹਦੀ ਮਿਹਨਤ ਲੱਗੇ ਕਰਾਉਣ, ਪਤਾ ਨਹੀਂ ਕੀ ਉਹਨੇ ਸਿਰ 'ਚ ਪਾਇਆ ਉਹਦੇ ਇਹ ਜਲੇ।
ਹੁਣ ਪੁੱਤ ਤੈਨੂੰ ਵੀ ਹੁਣ ਮੈਂ ਕੀ ਕਹਾਂ, ਇਹਨੇ ਤਾਂ ਨਾ ਚੌਰੇ ਨੇ ਦੁਖੀ ਕਰਿਆ ਪਿਆ ਮੈਨੂੰ। ਹਰ ਟਾਈਮ ਉਹਦੇ ਕੋਲੇ ਬੈਠਾ ਰਹਿੰਦਾ ਹੈ, ਕਦੇ ਉਹ ਤੋਂ ਹੀ ਚਾਹ ਮੰਗੂ, ਕਦੇ ਰੋਟੀ, ਮੈਨੂੰ ਤਾਂ ਬੁਲਾਉਂਦਾ ਵੀ ਨਹੀਂ ਹੈਗਾ। ਪਤਾ ਨਹੀਂ ਉਹਨੇ ਸਿਰ 'ਚ ਇਹਦੇ ਕੀ ਪਾਇਆ ਹੋਇਆ।
ਮਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਸੱਚੀ, ਪਤਾ ਨਹੀਂ ਕੀ ਇਹ ਜਿਹਾ ਮਾੜਾ ਕਰਿਆ ਸੀਗਾ। ਮੇਰੇ ਤਾਂ ਨਾ ਇਹ ਘਰ ਵੱਲ ਹੁਣ ਦੇਖਣ ਨੂੰ ਜੀ ਵੀ ਨਹੀਂ ਕਰਦਾ ਜਮਾ ਵੀ। ਜੇ ਦੱਸ ਮੈਂ ਉਧਰੋਂ ਸੁਖੀ ਹੁੰਦੀ, ਮੈਨੂੰ ਕੀ ਲੋੜ ਤੀ ਇੱਥੇ ਆਉਣ ਦੀ। ਜੇ ਉਹੀ ਚੱਜ ਦਾ ਹੁੰਦਾ ਮੈਂ ਤਾਂ ਇੱਥੇ ਪੈਰ ਵੀ ਨਾ ਧਰਦੀ ਆ ਕੇ।
ਪੁੱਤ ਕੀ ਕਰਾਂ ਮੈਂ, ਚੱਲਦੀ ਤਾਂ ਹੁਣ ਮੇਰੀ ਵੀ ਨਹੀਂ ਉਰੇ। ਜੇ ਮੇਰੀ ਚੱਲਦੀ ਹੁੰਦੀ ਮੈਂ ਹੀ ਬੋਲ ਪਾਂਦੀ ਤੇਰੇ ਸਾਹਮਣੇ, ਮੈਨੂੰ ਤਾਂ ਬੋਲਣ ਸਾਹ ਨਹੀਂ ਕੱਢਣ ਦਿੰਦੇ ਹੈਗੇ ਇਹ।
ਤੇਰੀ ਮਾਂ ਇੱਥੇ ਕਿੱਥੇ ਚੱਲਦੀ ਐ? ਜੇ ਤੇਰੀ ਚੱਲਦੀ ਹੁੰਦੀ ਤੇਰੀ ਜੂਨ ਥੋੜੀ ਬੁਰੀ ਹੁੰਦੀ ਇੱਥੇ। ਪਰ ਕਦੇ ਸੋਚਿਆ ਨਹੀਂ ਸੀਗਾ ਸੱਚੀ ਵੀ ਵੀਰਾ ਵੀ ਉਹਦੇ ਵਰਗਾ ਹੋ ਜਾਊਗਾ, ਤੇ ਵੀਰਾ ਤਾਂ ਜਿਹੜਾ ਹੋਇਆ ਸੀ ਹੋਇਆ ਤੀ, ਵੀ ਬਾਪ ਵੀ ਉਹਦੇ ਨਾਲ ਹੀ ਰਲ ਜਾਊਗਾ।
ਪੁੱਤ ਜੇ ਭਾਈ ਤਾਂ ਤੇਰਾ ਘੱਟ ਵੈਰੀ ਆ, ਬਾਪ ਤਾਂ ਤੇਰਾ ਜ਼ਿਆਦਾ ਹੋ ਗਿਆ।
ਹੋਰ ਪਤਾ ਨਹੀਂ ਬਾਪ ਨੂੰ ਇਹ ਜਿਹਾ ਕੀ ਘੋਲ ਕੇ ਪਿਆ ਉਹਨੇ ਜਿਹੜਾ ਉਸੇ ਦੇ ਗੁਣ ਗਾਉਂਦਾ ਉਹ। ਨਾਲੇ ਉਹਨੂੰ ਦਿਖਦਾ ਨਹੀਂ ਹੈਗੇ, ਉਹਦੀ ਅੱਖਾਂ ਨਹੀਂ ਦਿੱਤੀਆਂ ਰੱਬ ਨੇ ਵੀ ਆਪ ਕਿੰਨਾ ਕੁਛ ਕਰਦੀ ਹੈ ਆਪਣੇ ਨਾਲ ਉਹ, ਫਿਰ ਵੀ ਉਹਦੀ ਬੋਲੀ ਬੋਲਦਾ ਲੈ।
ਪੁੱਤ ਤੂੰ ਤਾਂ ਹੁਣ ਦੇਖਦੀ ਆ, ਮੈਂ ਤਾਂ ਤੇਰੇ ਪਿੱਛੇ ਮੈਨੂੰ ਪਤਾ ਹੈ, ਕਈ ਵਾਰ ਤਾਂ ਮੈਂ ਦੁਖੀ ਹੋ ਕੇ ਕਹਿ ਦਿੰਦੀ ਆ ਵੀ ਮੈਂ ਤੇਰੇ ਨਾਨਕੇ ਚਲੇ ਜਾਨੀ ਆ, ਵੀ ਦੇ ਦੂਗੀ ਇਹ ਮੰਨੀ ਆ ਇਹਨੂੰ ਬਣਾ ਕੇ।
ਫਿਰ ਇਹਦੇ ਨਾਲ ਤਾਂ ਮੇਰਾ ਉਹੀ ਨਸ਼ੇੜੀਏ ਚੰਗਾ ਹੈ ਮਾਂ। ਮੈਨੂੰ ਇਹ ਜਿਹਾ ਕੁਛ ਤਾਂ ਨਹੀਂ ਬੋਲਦਾ, ਰੱਜ ਕੇ ਬੇਸ਼ੱਕ ਪਿਆ ਰਹਿੰਦਾ ਹੈਗਾ, ਪਰ ਵਿਚਾਰੇ ਨੇ ਕਦੇ ਵੀ ਮੈਨੂੰ ਉੱਚੀ ਨੀਚੀ ਗੱਲ ਨਹੀਂ ਕਹੀ ਹੈਗੀ ਅੱਜ ਤੱਕ। ਮਾਂ ਮੇਰੀ ਗੱਲ ਸੁਣ, ਮੈਂ ਤਾਂ ਨਾ ਉਧਰੋਂ ਆ ਕੇ ਮੁੜ ਜਾਇਆ ਕਰੂੰਗੀ, ਜੇ ਤੂੰ ਮੈਨੂੰ ਮਿਲਣਾ ਹੋਇਆ ਕਰੂ ਨਾ ਉੱਥੇ ਹੀ ਆ ਜਾਇਆ ਕਰੀ ਉਹਨਾਂ ਦੇ ਘਰੇ ਮਾਸੀ ਕੇ, ਪਰ ਮੈਂ ਨਹੀਂ ਉਰੇ ਆਉਂਦੀ ਹੈਗੀ।
ਕੋਈ ਨਾ ਪੁੱਤ ਐਂ ਕਰ, ਮੈਨੂੰ ਜੀ ਤਾਂ ਕਰਦਾ ਨਹੀਂ ਐਂ ਕਹਿਣ ਨੂੰ, ਉਧਰ ਮੈਨੂੰ ਫੋਨ ਕਰ ਦਿਆ ਕਰੀ, ਮੈਂ ਉੱਥੇ ਹੀ ਮਿਲ ਆਇਆ ਕਰੂੰਗੀ, ਇਹਨਾਂ ਦੇ ਤਾਂ ਮੱਥੇ ਹੀ ਨਾ ਲੱਗੀ ਤੂੰ।
ਐਨਾ ਕੁਛ ਹੋਣ ਤੋਂ ਬਾਅਦ ਮੱਥੇ ਲੱਗਦੇ ਰਹੂੰਗੀ ਮੈਂ ਮਾਂ।
ਕਿੱਥੇ ਇਹ ਕਾਲੇ ਮੂੰਹ ਵਾਲੀ ਨੇ ਕਿੱਥੇ ਮੇਰੀ ਕੁੜੀ ਦਾ ਆਉਣਾ ਵੀ ਦੁਖੀ ਕਰਤਾ।
ਮੈਂ ਤਾਂ ਇਹਨਾਂ ਦੇ ਮਰਨ ਤੇ ਨਾ ਆਵਾਂ, ਮੈਂ ਤਾਂ ਕਹਿੰਦੀ ਹਾਂ ਜੇ ਮਰ ਗਏ ਨਾ ਮੈਂ ਤਾਂ ਤਾਂ ਵੀ ਨਹੀਂ ਆਉਂਦੀ, ਇਹਨਾਂ ਦੇ ਭੋਗ ਤੇ ਨਹੀਂ ਆਉਂਦੀ ਮੈਂ ਤਾਂ। ਇਹ ਦੇ ਜਿਹੜੇ ਮੇਰੇ ਦੁੱਖ ਸੁੱਖ ਚ ਨਹੀਂ ਮੇਰੇ ਨਾਲ ਖੜ ਸਕਦੇ, ਮੇਰੇ ਕੀ ਲੱਗੇ ਉਹ। ਅਖੇ ਉਹਨੂੰ ਦੁਨੀਆਦਾਰੀ ਦੀ ਸੋਚ ਹੋਗੀ, ਦੁਨੀਆ ਕੀ ਕਹੂਗੀ, ਕਹਿੰਦਾ ਤੂੰ ਕੰਮ ਤੇ ਲੱਗੇਂਗੀ ਨਾ ਮਾਂ, ਮੈਨੂੰ ਖਾਣ ਨੂੰ ਦੇਣਗੇ।
ਉਹੀ ਆ ਪੁੱਤ, ਉਹਦੀ ਉਹ ਬੋਲੀ ਬੋਲਦੇ ਨੇ ਦੋਏ, ਜਿਵੇਂ ਉਹ ਸਿਖਾਉਂਦੀ ਆ ਉਵੇਂ ਹੀ ਬੋਲਦੇ ਨੇ।
ਕੋਈ ਨਾ ਬੋਲੀ ਜਾਣ ਦੇ, ਮੈਂ ਵੀ ਦੇਖਦੀ ਹਾਂ ਕਿੰਨਾ ਕੁ ਟਾਈਮ ਬੋਲੂ। ਆ ਬਾਪ ਨੂੰ ਤਾਂ ਮੈਂ ਦੇਖੂੰਗੀ, ਜਦੋਂ ਆ ਕੇ ਮੇਰੇ ਕੋਲ ਹਿਣਕੂਗਾ ਨਾ ਫਿਰ ਮੈਂ ਦਊਂ ਇਹਨੂੰ ਤਾਂ ਰੋਟ। ਤੂੰ ਐ ਕਰ ਮਾਂ, ਤੂੰ ਵੀ ਮੇਰੇ ਨਾਲੇ ਚੱਲ, ਤੂੰ ਜ਼ਰੂਰੀ ਇੱਥੇ ਰਹਿਣਾ ਹੈ? ਆਪੇ ਆਪਦੀਆਂ ਖਾਊਗਾ ਪਕਾ ਕੇ ਜਦੋਂ ਨਾ ਦਿੱਤੀਆਂ ਉਹਨੇ।
ਕੀ ਕਰਾਂ ਪੁੱਤ, ਤੇਰੇ ਘਰੇ ਬੈਠੀ ਕਿਹੜਾ ਚੰਗੀ ਲੱਗਦੀ ਆ ਮੈਂ।
ਕਿਉਂ ਨਹੀਂ ਲੱਗਦੀ ਮਾਂ? ਮਾਂ ਹੈਗੀ ਤੂੰ ਮੇਰੀ, ਰਹਿ ਸਕਦੀ ਹੈ ਮੇਰੇ ਕੋਲੇ, ਫਿਰ ਦੱਸ ਤੈਨੂੰ ਕੀ ਹੁੰਦਾ ਹੈ? ਕੋਈ ਨਹੀਂ ਤੈਨੂੰ ਕੁਛ ਕਹਿੰਦਾ ਹੈਗਾ ਉੱਥੇ।
ਕੋਈ ਗੱਲ ਨਹੀਂ ਪੁੱਤ, ਮੈਂ ਆ ਜਾਇਆ ਕਰੂੰਗੀ ਤੇਰੇ ਕੋਲ ਵੀ। ਬਾਕੀ ਜਿੰਨੀ ਦੇਰ ਚੱਲਦੀਆਂ ਨੇ ਕਰਕੇ ਖਾਈ ਜਾਨੀ ਆ, ਹੋਰ ਕੀ ਆ।
ਸਮਝ ਨਹੀਂ ਆਉਂਦੀ ਕੀ ਕਰੀਏ।
ਚੱਲ ਠੀਕ ਆ।
ਮੇਰਾ ਤਾਂ ਉਰੇ ਸੱਚੀ ਹੁਣ ਨਾ ਜਮੀ ਰਹਿਣ ਨੂੰ ਜੀ ਨਹੀਂ ਕਰਦਾ, ਸਾਹ ਨਹੀਂ ਆਉਂਦਾ ਮੈਨੂੰ ਤਾਂ ਇਸ ਘਰ 'ਚ।
ਪੁੱਤ ਮੈਂ ਜਾ ਆਵਾਂ ਡੰਗਰਾਂ ਵਾਲੇ ਬਾੜੇ ਦੇ ਵਿੱਚ, ਤੂੰ ਬੈਠ ਜਾ, ਅੱਜ ਨਾ ਜਾਈਂ ਹੁਣ, ਸਵੇਰੇ ਚੱਲ ਜਾਈਂ।
ਤੂੰ ਤਾਂ ਆਪ ਔਖੀ ਹੋਈ ਜਾਨੀ ਐ, ਜੇ ਨਹੀਂ ਡੇਗਦੀ ਹੈਗੀ ਗੋਹਾ ਨਾ ਡੇਗਣ ਦੇ, ਤੂੰ ਕਾਹਨੂੰ ਡੇਗਦੀ ਫਿਰਦੀ ਐ? ਤੂੰ ਕੱਲੀ ਨੇ ਦੁੱਧ ਪੀਣਾ, ਦੁੱਧ ਤਾਂ ਤੂੰ ਪੀਂਦੀ ਵੀ ਨਹੀਂ ਦੋ ਘੁੱਟ, ਦੱਸ।
ਕੀ ਕਰਾਂ, ਮੇਰਾ ਤਾਂ ਆਪ ਮੋਢਾ ਦੁਖਦਾ, ਮੇਰੇ ਤੋਂ ਕਿਹੜਾ ਚੱਕ ਹੁੰਦਾ, ਥੋੜਾ ਥੋੜਾ ਪਾ ਕੇ ਸਿੱਟ ਕੇ ਆਉਣੀ ਆ। ਤੇਰੇ ਬਾਪ ਨੂੰ ਚੌਰੇ ਨੂੰ ਉਹ ਨਹੀਂ ਦਿਖਦਾ ਹੈਗਾ ਵੀ ਇਹਦਾ ਮੋਢਾ ਹਿੱਲਿਆ ਹੋਇਆ, ਵੀ ਮੈਂ ਮਾਹੀ ਚਕਾਏ ਦਵਾਂ ਥੋੜਾ ਬਹੁਤਾ ਪਾ ਕੇ। ਉਹ ਵੀ ਐਂ ਬੈਠਾ ਹਿਣਕਦਾ, ਕਦੇ ਉੱਥੇ ਬੈਠ ਗਿਆ, ਕਦੇ ਉੱਥੇ ਬੈਠ ਗਿਆ। ਆ ਹੁਣ ਬੈਠਾ ਹੋਣਾ ਬੰਦਿਆਂ 'ਚ।
ਫਿਰ ਤੂੰ ਕਿਹੜੇ ਨੌਕਰਾਣੀ ਲੱਗੀ ਐ, ਤੂੰ ਕਿਉਂ ਕਰੀ ਜਾਂਦੀ ਐ? ਮੈਨੂੰ ਤਾਂ ਤੇਰੀ ਨਹੀਂ ਸਮਝ ਆਉਂਦੀ ਮਾਂ ਇੱਕ। ਤੂੰ ਵੀ ਬਹਿ ਜਾ ਅੰਦਰ, ਮੈਂ ਆਪ ਅੰਦਰ ਵੜ ਕੇ ਬੈਠਦੀ, ਤੂੰ ਬਹਿ ਜਾ ਬਈ, ਮੈਥੋਂ ਨਹੀਂ ਹੁੰਦੇ ਕਦੇ ਕੰਮ।
ਚੱਲ ਮੈਂ ਬਹੁਤੀ ਦੇਰ ਨਹੀਂ ਦੇਖਦੀ, ਮੈਂ ਵੀ ਹੁਣ ਇਹੀ ਕੁਝ ਕਰੂੰਗੀ, ਲੰਘ ਜਾ ਕਰਨਾ ਮੈਂ ਵੀ ਕੱਪੜੇ ਪਾ ਕੇ, ਕਦੇ ਤੇਰੇ ਕੋ ਆ ਗਈ, ਕਦੇ ਤੇਰੇ ਨਾਨਕੇ ਚਲੇ ਗਈ।
ਸ਼ਹਿਰ ਨੇ ਕੰਮ ਵੰਡ ਰੱਖੇ ਨੇ ਲੈ, ਸੌਖੇ ਸੌਖੇ ਕੰਮ ਤਾਂ ਆਪ ਲੈ ਰੱਖੇ ਨੇ, ਕੱਲਾ ਉਹ ਝਾੜੂ ਜਿਹਾ ਲਾ ਕੇ ਪਰਾਂ ਹੁੰਦੀ, ਉਹ ਵੀ ਆਪਦੇ ਆਪਦੇ ਕਨੀ ਲਾਉਂਦੀ ਹੈਗੀ। ਬਾਕੀ ਕੰਮ ਤੈਨੂੰ ਕਰਨੇ ਪੈਂਦੇ, ਡੰਗਰਾਂ ਨਾਲ ਤੂੰ ਡੰਗਰ ਹੁੰਦੀ ਫਿਰਦੀ ਐ ਉਰੇ।
ਸਾਰਾ ਹੀ ਪੁੱਤ ਮੈਨੂੰ ਕਰਨਾ ਪੈਂਦਾ, ਭਾਂਡੇ ਵੀ ਮੈਂ ਮਾਂਜਦੀ ਆ, ਚੁੱਲ੍ਹੇ ਮੂਹਰੇ ਸਵੇਰੇ ਰੋਟੀ ਵੀ ਮੈਂ ਬਣਾਉਣੀ ਆ, ਇੱਕ ਝਾੜੂ ਲਾ ਦਿੰਦੀ ਆ, ਉੱਠਦੀ ਆ 7 ਵਜੇ, ਪਹਿਲਾਂ ਤਾਂ ਅੱਖਾਂ ਮੀਚਦੀ, ਚਾਹ ਪੀਂਦੀ ਆ ਘੰਟੇ 'ਚ ਬੈਠ ਕੇ। ਜਦ ਮੈਂ ਸਾਰੇ ਕੰਮ ਨਿਬੇੜ ਦਿੰਨੀ ਆ।
ਐਂ ਲੱਗਦਾ ਮੈਨੂੰ ਵੀ ਜਿਵੇਂ ਉਹਨੇ ਤੈਨੂੰ ਨੌਕਰਾਣੀ ਰੱਖ ਰੱਖਿਆ ਹੁੰਦਾ।
ਚੱਲ ਕੋਈ ਗੱਲ ਨਹੀਂ, ਜੇ ਮੇਰੇ ਨਾਲ ਕਰਦੀ ਆ, ਉਹਦੀ ਮਾਂ ਨਾਲ ਹੋਣਗੀਆਂ ਇੱਕਣੀ। ਹੁਣ ਮੈਂ ਤਾਂ ਆਪਣੇ ਪੁੱਤ ਮੂਹਰੇ ਨਹੀਂ ਬੋਲ ਸਕਦੀ।
ਨਾਲੇ ਮੇਰੀ ਗੱਲ ਸੁਣ ਲੈ, ਉਹਨੂੰ ਕਹਿ ਦੀਂ ਮੇਰੇ ਬਾਪ ਨੂੰ ਵੀ ਮੇਰੇ ਘਰੇ ਵੜਨ ਦੀ ਲੋੜ ਨਹੀਂ, ਜੇ ਮੇਰੇ ਘਰੇ ਆ ਗਏ ਨਾ ਮੈਂ ਉੱਥੋਂ ਬੇਇੱਜ਼ਤੀ ਕਰਕੇ ਕੱਢੂੰਗੀ, ਨਾ ਮੈਂ ਇਹਨੂੰ ਜ਼ਿੰਦਗੀ ਭਰ ਬੁਲਾਵਾਂ ਕਦੇ ਇਹੇ ਜੇ ਨੂੰ। ਮੈਂ ਨਹੀਂ ਮੂੰਹ ਲਾਉਂਦੀ ਹੈਗੀ ਹੁਣ।
ਬੇਸ਼ੱਕ ਛਿੱਤਰ ਮਾਰੀਂ ਜੇ ਚਲੇ ਵੀ ਜਾਵੇ, ਊਂ ਤਾਂ ਇਹਨੇ ਜਾਣਾ ਹੀ ਕਿੱਥੇ ਆ, ਜਾਣ ਜੋਗਾ ਹੈ ਹੀ ਨਹੀਂ।
ਜਦੋਂ ਮੇਰਾ ਕਰਦਾ ਹੈਗਾ ਫਿਰ ਮੇਰਾ ਕੀ ਲੱਗਿਆ ਇਹੋ ਜਿਹਾ, ਮੈਨੂੰ ਨਹੀਂ ਲੋੜ ਹੈਗੀ ਇਹੋ ਜੇ ਬਾਪ ਦੀ ਬਈ।
ਚੱਲ ਠੀਕ ਆ ਪੁੱਤ, ਹੁਣ ਨਾ ਤੁਰੀਂ, ਕਵੇਲਾ ਹੋ ਜਾਣਾ, ਸਵੇਰੇ ਚੱਲ ਜਾਈਂ। ਮੈਂ ਆਉਣੀ ਆ, ਸਿੱਟ ਆਵਾਂ ਗੋਹਾ।
ਮੈਨੂੰ ਲੱਗਦਾ ਇੱਥੇ ਪਾਥੀਆਂ, 20 ਵਾਰੀ ਕਿਹਾ ਵੀ ਨਾ ਪੱਥਿਆ ਕਰੋ ਇੱਥੇ, ਨਾ ਪੱਥਿਆ ਕਰੋ। ਓਹੋ, ਆਪਣਾ ਬਾੜਾ ਕਾਹਦੇ ਵਾਸਤੇ ਆ? ਇੱਥੇ ਲੱਗ ਜਾਂਦੀਆਂ ਪੱਥਣ, ਨਾ ਇੱਥੇ ਕੋਈ ਐਕਸੀਡੈਂਟ ਕਰਾਏਂਗੀ। ਸੜਕਾਂ ਪਾਥੀਆਂ ਪੱਥਣ ਵਾਸਤੇ ਹੁੰਦੀਆਂ ਨੇ? ਸੁਣ ਲਿਆ ਕਰ ਮਾੜੀ ਮੋਟੀ ਗੱਲ।
ਨਾ ਬਾੜਾ ਇੰਨੀ ਦੂਰ ਆ, ਮੈਨੂੰ ਤਾਂ ਕੈ ਦਿਨ ਦਾ ਬੁਖਾਰ ਚੜ੍ਹਦਾ, ਸਾਰਾ ਦਿਨ ਮੈਂ ਗੋਹਾ ਸਿੱਟਦੀ ਉੱਥੇ ਪਾਗਲ ਹੋ ਜੰਨੀ ਆ। ਆ ਲੋਕ ਵੀ ਤਾਂ ਪੱਥਦੇ ਹੀ ਨੇ ਉਰੇ।
ਤੈਨੂੰ ਤਾਂ ਬੁਖਾਰ ਉਦੇ ਦਾ ਹੀ ਚੜ੍ਹਦਾ ਜਿੱਦੇ ਦੀ ਤੂੰ ਜੰਮੀ ਐ। ਉੱਥੇ ਵਗ ਜਾ ਕਰ, ਮਾੜਾ ਮੋਟਾ ਸਰੀਰ ਹੌਲਾ ਹੋ ਜੇ ਨਾਲੇ।
ਤੂੰ ਕਦੇ ਤਾਂ ਸਿੱਧੇ ਮੂੰਹ ਬੋਲ ਪਿਆ ਕਰ, ਤੇਰੀ ਇਹ ਬੋਲੀ ਦੇਖ ਲੈ ਕਿਹੋ ਜਿਹੀ ਆ, ਐਕਣੇ ਤੂੰ ਕੁੜੀ ਨੂੰ ਬੋਲ ਕੇ ਆਇਆ ਏ।
ਕਿਉਂ, ਕੁੜੀ ਨੂੰ ਕੀ ਮੈਂ ਡਾਂਗ ਮਾਰੀ?
ਚੌਰਿਆ, ਮਾੜੀ ਮੋਟੀ ਸ਼ਰਮ ਕਰ ਲੈ, ਉਹ ਆਪਣੇ ਘਰੇ ਨਹੀਂ ਆਊ, ਹੋਰ ਕਿੱਥੇ ਜਾਊ? ਫੇਰ ਨਹੀਂ ਤੈਨੂੰ ਸ਼ਰਮ ਆਊਗੀ ਜੇ ਲੋਕਾਂ ਦੇ ਘਰਾਂ ਚ ਆ ਕੇ ਜਾਊ?
ਖਿੱਲਾਂ ਡਿੱਗਦੀਆਂ, ਬੋਲਣ ਵਾਲੀ ਅਕਲ ਦੇਖ ਲੈ। ਚੌਰਾ ਕੀ ਹੁੰਦਾ ਚੌਰਾ? ਤਿੰਨ ਮਾਰੂੰ ਧੌਣ ਚ।
ਲੱਗ ਜਾਂਦੀਆਂ ਭੌਂਕਣ।
ਮੈਂ ਤਾਂ ਐਈਂ ਬੋਲੂੰਗੀ ਜੇ ਤੂੰ ਮੇਰੀ ਧੀ ਨੂੰ ਬੋਲੇਂਗਾ ਘਰੇ ਆਈ ਨੂੰ। ਨਾ ਉਹ ਬਗਾਨੀ ਤੇਰੀ ਕੀ ਲੱਗਦੀ ਆ, ਜਿਹਦੇ ਪਿੱਛੇ ਲੱਗ ਕੇ ਆਪਣੀ ਧੀ ਨੂੰ ਕਹਿਣਾ ਵੀ ਘਰੇ ਨਾ ਆਈਂ?
ਬੋਲਣੋਂ ਤਾਂ ਹਟਾ ਦਿੰਦਾ, ਗੱਲ ਕਰ ਲੋਕਾਂ ਦੀ ਸ਼ਰਮ ਮਾਰ ਦਿੰਦੀ ਆ। ਰਹੀ ਗੱਲ ਨੂੰਹ ਦੀ, ਨੂੰਹਾਂ ਹੀ ਧੀਆਂ ਹੁੰਦੀਆਂ ਨੇ ਅਸਲ, ਜੇ ਕੋਈ ਸਮਝੇ ਤਾਂ।
ਬਸ ਆਹੀ ਕੁਛ ਸਿੱਖਿਆ ਹੋਇਆ, ਧੀ ਨੀ ਤੇਰੀ ਧੀ ਹੈਗੀ, ਉਹ ਨੂੰਹ ਨੂੰ ਤਾਂ ਧੀ ਬਣਾ ਲਿਆ। ਉਹ ਮੈਂ ਜੇ ਕੁੜੀ ਤੇ ਵਕਤ ਪਿਆ ਹੋਇਆ, ਪ੍ਰਾਹੁਣਾ ਮਾੜਾ ਏ ਤਾਂ ਉਰੇ ਆ ਜਾਂਦੀ ਆ, ਤੂੰ ਕਹਿੰਦਾ ਵੀ ਘਰੇ ਨਾ ਆਈਂ। ਦੱਸ ਤੈਨੂੰ ਮਾੜੀ ਮੋਟੀ ਐਂ ਵੀ ਹੋਣਾ ਚਾਹੀਦਾ ਵੀ ਉਹ ਪਿੰਡ ਚੋਂ ਆ ਕੇ ਮਿਲੂ, ਲੋਕ ਕੀ ਕਹਿਣਗੇ?
ਬਸ ਤੇਰੇ ਵਰਗੇ ਦਿਮਾਗ ਉਹਦਾਗਾ। ਮੈਂ ਉਹਨੂੰ ਕਦੋਂ ਰੋਕਿਆ? ਮੈਂ ਕਹਿਣਾ ਵੀ ਫੈਕਟਰੀਆਂ 'ਚ ਨਾ ਲੱਗ, ਬੈਠੀ ਰਹਿ, ਚਾਹੇ 6 ਮਹੀਨੇ ਬੈਠੀ ਰਹਿ।
ਨਾ ਤੂੰ ਦੇ ਦਿਆ ਕਰੇਂਗਾ ਉਹਨੂੰ ਖਰਚਾ?
ਕਾਹਨੂੰ ਦਿੱਤਾ ਕਿ 22 ਸਾਲ ਦੀ ਕਰਕੇ ਤੋਰੀ ਐ।
ਹਾਂ, ਤੋਰ ਏ ਦਿੱਤੀ, ਮੈਨੂੰ ਪਤਾ ਕਿਵੇਂ ਵਿਆਹੀ ਸੀਗੀ। ਆ ਹੁਣ ਜਿੱਦਣ ਦੀ ਆ ਬਹੂ ਜੀ ਆਈ ਆ, ਇਹਦੇ ਪਿੱਛੇ ਲੱਗ ਕੇ ਕਦੇ ਕੁੜੀ ਦੇ ਆਈ ਦੇ ਹੱਥ ਤੇ ਪੰਜੀ ਨਹੀਂ ਧਰੀ ਤੈਂ।
ਕਾਹਨੂੰ ਧਰੀ ਆ ਪੰਜੀ? ਪੰਜੀਆਂ ਧਰਨ ਦੱਸ।
ਕਦੇ ਸਰਗੀ ਸੰਧਾਰਾ ਨਹੀਂ ਚੱਜ ਨਾਲ ਦਿੱਤਾ ਹੈਗਾ। ਮੈਂ ਦਵਾਂ ਨਾ ਦਵਾਂ 100-200 ਕੁੜੀ ਨੂੰ ਆਈ ਨੂੰ।
ਤੇਰੀ ਤਾਂ ਬੈਂਕ 'ਚ ਹਿੱਸਾ ਪਾਇਆ ਹੋਣਾ, ਪੈਸੇ ਤਾਂ ਘਰੋਂ ਹੀ ਲੱਗਦੇ ਨੇ।
ਬਸ ਕਰ ਬਾਬਾ, ਮੇਰੇ ਨਾਲ ਨਾ ਇੱਥੇ ਜਲੂਸ ਕੱਢ ਰਸਤਿਆਂ 'ਚ ਖੜ ਕੇ।
ਜਲੂਸ ਤਾਂ ਤੂੰ ਕਢਾਉਣੀ ਐ।
ਹਾਂ।
ਗੱਲ ਕਰ, ਬੰਦੇ ਜੇ ਫਿਰਦਾ ਤੈਨੂੰ ਇੱਥੇ ਹੀ ਦੇ ਦਿੰਦਾ ਪਤਾ, ਤੂੰ ਆ ਘਰੇ ਫਿਰ ਤੈਨੂੰ ਮੈਂ ਦੱਸਦਾ ਪਤਾ।
ਜਾ ਦੇਖ ਲੂੰਗੀ, ਜਾ ਆਹੀ ਕੁਛ ਕਰਨ ਜੋਗਾ ਐ ਤੂੰ, ਹੋਰ ਨਹੀਂ ਕੁਛ ਆਉਂਦਾ ਹੈਗਾ।
ਆ ਜਾ, ਆ ਜਾ, ਮੈਂ ਕਿਹਾ ਤੂੰ ਆ ਜਾ।
ਜ਼ਿਆਦਾ ਹੀ ਬੋਲੀ ਜਾਂਦਾ ਏ।
ਆ ਜੀਂ, ਆ ਜੀਂ, ਕੋਈ ਨਾ, ਤੈਨੂੰ ਮੈਂ ਦੱਸਦਾ ਵੀ ਕਿਵੇਂ ਬੋਲਦੇ ਹੁੰਦੇ ਆ। ਪਥਾਊਂ ਤੇਰੀਆਂ ਪਾਥੀਆਂ ਅੱਜ ਡੀਟੀ ਰੋਡ ਤੇ, ਕੋਈ ਨਾ। ਆ ਜਾ, ਆ ਜਾ, ਤੇਰੀ ਭੈਣ ਨੂੰ ਤੇਰੀ ਨੂੰ।